Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਅੱਜ ਇੱਕ ਚਿੰਤਾ ਦਾ ਵਿਸ਼ਾ ਲੈ ਕੇ ਤੁਹਾਡੇ ਹਾਜ਼ਰ ਹੋਣ ਲੱਗੇ ਹਾਂ ਤੁਹਾਡੇ ਦੁਆਰ ਤੇ। ਅੱਜ ਤੋਂ ਮੇਰੇ ਨਾਲ ਜਿਹੜੇ ਸਾਥੀ ਰਹਿਣਗੇ ਨਿਰਮਲ ਸਿੰਘ ਕਲਿਆਣ, ਕਿਉਂਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਵੱਡਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਪਿਆ, ਜਿਹੜੀ ਹਰ ਰੋਜ਼ ਨਵੇਂ ਨਵੇਂ ਜਿਹੜੇ ਬਿਆਨ ਨਿਕਲ ਕੇ ਆ ਰਹੇ ਆ ਤੇ ਖਾਸ ਕਰਕੇ ਸਾਡੀ ਸਿੱਖ ਕੌਮ ਨਾਲ ਸੰਬੰਧਿਤ, ਸਾਡੀਆਂ ਸਿੱਖ ਸੰਸਥਾਵਾਂ ਦੇ ਨਾਲ ਸੰਬੰਧਿਤ। ਤੇ ਪਿਛਲੇ ਦਿਨਾਂ ਤੋਂ ਤੁਸੀਂ ਵੀ ਜਿਹੜੀਆਂ ਇਹ ਚੀਜ਼ਾਂ ਦੇਖ ਰਹੇ ਆ ਤੇ ਸਾਨੂੰ ਵੀ ਬੜਾ ਦੁੱਖ ਬੜਾ ਮਹਿਸੂਸ ਹੋ ਰਿਹਾ, ਕਿਉਂਕਿ ਇੱਕੋ ਇੱਕ ਸਾਡੀ ਜਿਹੜੀ ਸਰਮੌਰ ਸੰਸਥਾ ਸ੍ਰੀ ਅਕਾਲ ਤਖ਼ਤ ਸਾਹਿਬ, ਉਹਨੂੰ ਵੀ ਇੱਕ ਤਰ੍ਹਾਂ ਦਾ ਮੱਥਾ ਲਾਉਣ ਵਾਲੀ ਗੱਲ ਸਾਹਮਣੇ ਹੁੰਦੀ ਨਜ਼ਰ ਆ ਰਹੀ ਹੈ। ਤੇ ਜਿਵੇਂ ਪਹਿਲਾਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਆਪਦੀ ਫੇਸਬੁੱਕ ਵਾਲ ਤੇ ਜਾ ਕੇ ਇੱਕ ਚਿੰਤਾ ਮਤਲਬ ਪੇਸ਼ ਕੀਤੀ ਗਈ ਤੇ ਫਿਰ ਜਿਹੜੇ ਸਰਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਸੀ, ਉਹਨਾਂ ਵੱਲੋਂ ਜਿਹੜਾ ਆਪਣਾ ਅਸਤੀਫਾ ਦੇ ਦੇਣਾ ਤੇ ਲਗਾਤਾਰ ਜਿਹੜੀਆਂ ਇਹ ਘਟਨਾਕ੍ਰਮ ਹੋ ਰਹੇ ਆ ਤੇ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਬਿਆਨ ਆਉਂਦੇ ਆ, ਉਹਨਾਂ ਜਥੇਦਾਰ ਸਾਹਿਬ ਵੱਲੋਂ ਬਿਆਨ ਆਉਂਦੇ ਆ, ਉਹਦਾ ਹੋਰ ਵੀ ਚਿੰਤਾ ਜਿਹੜੀ ਵਧਾ ਦਿੱਤੀ ਹੈਗੀ ਆ। ਅਸੀਂ ਇੱਕ ਸਿੱਖ ਪਰਿਵਾਰ ਦੇ ਹੋਣ ਦੇ ਵਿੱਚੋਂ ਕਰਕੇ ਸਾਨੂੰ ਵੀ ਇਹ ਚਿੰਤਾ ਮਹਿਸੂਸ ਹੋ ਰਹੀ ਹੈ। ਲੋਕਾਂ ਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੂਗੀ ਇਹ ਤਾਂ ਨਹੀਂ ਸਾਨੂੰ ਪਤਾ, ਕਿਸ ਤਰ੍ਹਾਂ ਦੇ ਲੋਕ ਇਹ ਸੋਚਣਗੇ, ਸ਼ਾਇਦ ਹੋ ਸਕਦਾ ਉਹ ਇਹ ਸੋਚਣ ਵੀ ਸਾਡੀ ਪਾਰਟੀ ਦੇ ਕਿਸੇ ਦੇ ਖਿਲਾਫ ਬੋਲ ਰਹੇ ਆ। ਅਸੀਂ ਪਾਰਟੀ ਦੇ ਖਿਲਾਫ ਨਹੀਂ ਬੋਲ ਰਹੇ, ਅਸੀਂ ਚਿੰਤਾ ਜ਼ਾਹਰ ਕਰ ਰਹੇ ਹੈਗੇ ਆ ਤੇ ਹੋ ਸਕਦਾ ਤੁਸੀਂ ਪਸੰਦ ਕਰੋ। ਮੇਰੇ ਨਾਲ ਇਸ ਟਾਈਮ ਕਲਿਆਣ, ਨਿਰਮਲ ਸਿੰਘ ਕਲਿਆਣ ਜੇ ਕਿ ਮੇਰੇ ਸਾਥੀ ਜਿਹੜੇ ਰਹਿਣਗੇ। ਕਲਿਆਣ ਸਾਹਿਬ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਲਿਆਣ ਸਾਹਿਬ, ਹਰ ਰੋਜ਼ ਨਵੇਂ ਨਵੇਂ ਬਿਆਨ ਤੇ ਨਵੇਂ ਨਵੇਂ ਵਿਵਾਦ ਪੰਜਾਬ ਦੇ ਵਿੱਚ ਹੋ ਰਹੇ ਹੈਗੇ ਆ, ਤੁਹਾਨੂੰ ਕਿਵੇਂ ਤਰ੍ਹਾਂ?
ਬਿਲਕੁਲ ਜੀ
ਮੈਨੂੰ ਤਾਂ ਬਹੁਤ ਚਿੰਤਾ ਹੈ।
ਨਹੀਂ ਬਿਲਕੁਲ ਜੀ, ਇਕੱਲੇ ਅਸੀਂ ਨਹੀਂ ਚਿੰਤਾ ਕਰਦੇ, ਸਾਡਾ ਤਾਂ ਫਰਜ਼ ਬਣਦਾ ਵੀ ਜਿਹੜੀ ਚਿੰਤਾ ਦਾ ਵਿਸ਼ਾ ਉਹਨੂੰ ਲੋਕਾਂ ਦੇ ਸਾਹਮਣੇ, ਜਿੰਨੇ ਕੁ ਵੀ ਲੋਕ ਜਗਤ ਸੇਵਕ ਰਾਹੀਂ ਇਹ ਸਾਨੂੰ ਸੁਣਨਗੇ, ਉਹਨਾਂ ਦੇ ਸਾਹਮਣੇ ਰੱਖਣ ਦੀ ਗੱਲ ਆ, ਕਿਉਂਕਿ ਹਰ ਵਿਅਕਤੀ, ਹਰ ਸਿੱਖ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜਾ ਜੁੜਿਆ ਹੋਇਆ ਸਿੱਖ ਕੌਮ ਦੇ ਨਾਲ, ਉਹਨੂੰ ਆਪਣੀ ਵੱਖਰੀ ਵੱਖਰੇ ਰੂਪ ਦੇ ਵਿੱਚ ਆਪਣੀ ਚਿੰਤਾ ਜਿਹੜੀ ਹੈਗੀ ਵਿਅਕਤ ਕਰਦਾ। ਪਰੰਤੂ ਬਰਾੜ ਸਾਹਿਬ, ਗੱਲ ਇਹ ਹੈਗੀ ਹੈ, ਇਹਦਾ ਜਿਉਂ ਜਿਹੜੀ ਸਰਕਾਰ ਅਕਾਲੀ ਦਲ ਦੀ ਜਿਹੜੀ ਹੈਗੀ ਆ ਹੋਂਦ ਦੇ ਵਿੱਚ ਆਈ ਸੀਗੀ, ਉਹਨੇ ਆਪਣੀ ਤਾਕਤ ਦਾ ਜਿਹੜਾ ਹੈਗਾ ਜਾਇਜ਼ ਨਜਾਇਜ਼ ਫਾਇਦਾ ਲਿਆ। ਪਰੰਤੂ ਹੋਇਆ ਕੀ ਵੀ ਸਾਰੇ ਦਾ ਸਾਰਾ ਜਿਹੜਾ ਹੈਗਾ ਸਿਸਟਮ ਉਹਨਾਂ ਦੇ ਖਿਲਾਫ ਗਿਆ। ਬੱਜਰ ਗਲਤੀਆਂ ਜਿਹੜੀਆਂ ਕੀਤੀਆਂ ਉਹਨਾਂ ਦਾ ਜਿਹੜਾ ਹੈਗਾ ਸਿੱਧੇ ਰੂਪ ਦੇ ਵਿੱਚ ਨਾ ਮੰਨਣਾ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਯਾਨੀ ਕਿ ਉਹਦੀ ਜਿਹੜੀ ਹੈਗੀ ਆ ਇੱਕ ਮੰਨ ਕੇ ਮੰਜੀ ਦੇ ਵਿੱਚ ਇੱਕ ਕਿੱਲ ਠੁੱਕਦੀ ਗਈ। ਪਰੰਤੂ ਹੋਇਆ ਕੀ ਵੀ ਸਾਰੀ ਦੀ ਸਾਰੀ ਜਦੋਂ ਇਹ ਡਰਾਮਾ ਰਚਿਆ ਗਿਆ ਵੀ ਸਾਰੀਆਂ ਚੀਜ਼ਾਂ ਤੋਂ ਬਚਾਉਣ ਦੇ, ਆਪਣੇ ਪਰਿਵਾਰ ਨੂੰ ਬਚਾਉਣ ਲਈ, ਬਾਦਲ ਪਰਿਵਾਰ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਨਹੀਂ, ਬਾਦਲ ਪਰਿਵਾਰ ਨੂੰ ਬਚਾਉਣ ਦੇ ਲਈ ਸਾਰਾ ਇੱਕ ਡਰਾਮਾ ਰਚਿਆ ਗਿਆ, ਜਿਹਦੇ ਵਿੱਚ ਸਾਡੀ ਸਰਮੌਕ ਸੰਸਥਾ ਸਿੱਖਾਂ ਦੀ, ਉਹਦੇ ਜਥੇਦਾਰਾਂ ਦੀ ਵਰਤੋਂ ਵੀ ਕੀਤੀ ਗਈ।
ਹਾਂ,
ਬੇਸ਼ੱਕ ਜਿਹੜੀ ਹੈਗੀ ਆ ਹਰਪ੍ਰੀਤ ਸਿੰਘ ਹੋਰਾਂ ਨੇ ਆਪ ਦਾ ਜਿਹੜਾ ਹੈਗਾ ਫੈਸਲਾ ਸੁਣਾਉਣ ਲੱਗਿਆ ਕੁਛ ਨਾ ਕੁਛ ਆਪਣੇ ਫਰਜ਼ ਜਿਹੜੇ ਹੈਗੇ ਆ ਪੂਰੇ ਕੀਤੇ, ਸਜ਼ਾ ਲਾਈ ਤੇ ਸਜ਼ਾ ਜਿਹੜੀ ਹੈਗੀ ਆ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਾਂ ਉਹਨਾਂ ਦੇ ਬਾਕੀ ਪਰਿਵਾਰ ਨੇ ਉਹ ਭੁਗਤੀ ਵੀ ਤੇ ਸਰਟੀਫਿਕੇਟ ਵੀ ਮਿਲਿਆ। ਪਰੰਤੂ ਹੋਇਆ ਕੀ, ਇਹ ਤੋਂ ਬਾਅਦ ਇੱਕ ਇਮਤਿਹਾਨ ਸੀਗਾ। ਇਮਤਿਹਾਨ ਪੂਰਾ ਕਰਕੇ ਜਿਹੜੀ ਹੈਗੀ ਆ ਉਹਦੀ ਫੇਰ ਹੋਂਦ ਨੂੰ ਬਚਾਉਣ ਦੇ ਲਈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ ਸਿਰ ਕਰਨ ਦੇ ਲਈ ਬਹੁਤ ਵੱਡਾ ਫੈਸਲਾ ਕੀਤਾ ਗਿਆ। 7 ਮੈਂਬਰੀ ਕਮੇਟੀ ਬਣਾ ਕੇ ਪਿੱਛੇ ਜਿਹੜੀ ਹੈਗੀ ਆ ਸਿੱਖ ਸੰਸਥਾ ਜਿਹੜੀ ਹੈਗੀ ਆ ਇੱਕ ਮੰਨ ਕੇ ਚੱਲੀਏ ਵੀ ਜਿਹੜੀ ਬਹੁਤ ਕੁਰਬਾਨੀਆਂ ਦੇ ਨਾਲ, ਬੜੀ ਜਦੋਜਹਿਦ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਿਆਸੀ ਧਿਰ ਬਣੀ, ਉਹਨੂੰ ਬਚਾਉਣ ਲਈ, ਉਹਨੂੰ ਬੈਕ ਤੇ ਤਾਕਤ ਦੇਣ ਲਈ ਤੇ ਜਿਹੜੀ ਹੈਗੀ ਹੈ ਇੱਕ ਖੇਤਰੀ ਪਾਰਟੀ ਨੂੰ ਬਚਾਉਣ ਲਈ ਫੈਸਲਾ ਕੀਤਾ ਗਿਆ। ਉਹ ਇਮਤਿਹਾਨ ਦੇ ਫੇਲ ਹੋਣ ਦੇ ਡਰੋਂ ਜਿਹੜੀ ਹੈਗੀ ਆਪੋ ਧਾਪੀ ਪੈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ ਇੱਕ 7 ਮੈਂਬਰੀ ਕਮੇਟੀ ਦੇ ਸਾਰੇ ਫੈਸਲਿਆਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਨਜ਼ਰਅੰਦਾਜ਼ ਕਰਨ ਤੋਂ ਬਾਅਦ ਜਿਹੜੀ ਕਮੇਟੀ ਨੇ ਆਦੇਸ਼ ਕਰਨੇ ਸੀਗੇ ਥੱਲੜੇ ਪੱਧਰ ਤੇ ਭਰਤੀ ਕਰਕੇ ਮੁੜ ਕੇ ਜਿਹੜੀ ਚੋਣ ਹੋਣੀ ਸੀ ਪ੍ਰਧਾਨ ਦੀ, ਪ੍ਰਧਾਨ ਦੀ ਚੋਣ ਤੋਂ ਬਾਅਦ ਜਿਹੜੀ ਹੈਗੀ ਆ ਫਿਰ ਜਿਹੜੀ ਹੈਗੀ ਸਿਸਟਮ ਇੱਕ ਪੂਰੇ ਦਾ ਪੂਰਾ ਉਹਨਾਂ ਦਾ, ਇਹ ਮੰਨ ਕੇ ਚੱਲੀਏ ਸ਼੍ਰੋਮਣੀ ਅਕਾਲੀ ਦਲ ਦਾ ਚਾਮ ਧਾਮ ਇਕੱਠਾ ਕਰਨਾ ਸੀ, ਉਹਨੂੰ ਸਾਰੇ ਨੂੰ ਜਿਹੜਾ ਹੈਗਾ ਛਿੱਕੇ ਟੰਗਤਾ।
ਕਲਿਆਣ ਸਾਹਿਬ,
ਤੇ ਫਿਰ ਕੀ ਹੋਇਆ, ਸੁਣੋ ਗੱਲ ਪੂਰੀ। ਫਿਰ ਹੋਇਆ ਕੀ ਆ ਵੀ ਉਹ ਜਥੇਦਾਰਾਂ ਦੇ ਜਿਹੜੇ ਜਿਨ੍ਹਾਂ ਨੇ ਫੈਸਲਾ ਕੀਤਾ ਸੀ ਤੇ ਇਤਰਾਜ਼ ਕੀਤਾ ਵੀ ਤੁਸੀਂ ਤਾਂ ਯਾਰ ਇਹ ਕੀ ਕਰਨ ਲੱਗੇ ਪਏ ਆ, ਜਿਹੜੀ ਚੀਜ਼ ਜਿਹੜੀ ਹੈਗੀ ਤੁਹਾਨੂੰ ਮਨਾ ਕੀਤਾ ਸੀ ਉਹ ਕਰੀ ਜਾਂਦੇ ਆ ਤੇ ਫਿਰ ਤੁਸੀਂ ਤਾਂ ਬੁੱਧੂ ਬਣਾਉਣ ਲੱਗ ਗਏ। ਉਸ ਚੀਜ਼ ਦਾ ਨਤੀਜਾ ਇਹ ਹੈ ਵੀ ਇਸ ਵੇਲੇ 7 ਮੈਂਬਰੀ ਕਮੇਟੀ ਇੱਕ ਪਾਸੇ ਤੇ ਬਾਦਲ ਪਰਿਵਾਰ ਤੇ ਉਹਨਾਂ ਦਾ ਜਿਹੜਾ ਹੈਗਾ ਚਮਚਾਗਿਰੀ ਕਰਨ ਵਾਲਾ ਲਾਣਾ ਦਾਣਾ ਬਾਣਾ ਇੱਕ ਪਾਸੇ, ਇੱਕ ਦੋ ਧਿਰਾਂ ਬਣ ਗਈਆਂ।
ਤੁਸੀਂ ਗੱਲ ਤੋਰੀ ਜਿੱਥੋਂ ਸਜ਼ਾ ਤੋਂ ਲੈ ਕੇ, ਹਨਾ ਸਜ਼ਾ ਭੁਗਤ ਲਈ, ਕੋਈ ਗੱਲ ਸਜ਼ਾ ਨਹੀਂ ਕਹਿ ਸਕਦੇ, ਸੇਵਾ ਭੁਗਤੀ ਉਹਨਾਂ ਨੇ, ਸੇਵਾ ਲਾਈ ਗਈ, ਸੇਵਾ ਭੁਗਤੀ ਉਹਨਾਂ ਨੇ।
ਜੀ,
ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਇੱਕ ਗੱਲ ਭੁੱਲ ਗਏ, ਗੱਲ ਕੀਤੀ ਵਿੱਚ ਬਾਦਲ ਸਾਹਿਬ ਦਾ ਬਾਅਦ ਚ ਕਿਸੇ ਸਟੇਜ ਤੇ ਬਿਆਨ ਆਉਂਦਾ ਵੀ ਹਾਂ ਠੀਕ ਹੈ, ਜੋ ਤੁਸੀਂ ਸਾਨੂੰ ਕਿਹਾ ਗਿਆ ਸੀ ਝੋਲੀ ਪਾ ਲਿਆ ਸਾਰਾ ਕੁਝ, ਵੀ ਅਸੀਂ ਕਹਿੰਦੇ ਵੀ ਆਹ ਸਾਰਾ ਮਸਲਾ ਹੱਲ ਠੀਕ ਹੋ ਜਾਣਾ ਜ਼ਿਆਦਾ। ਪਰ ਉਹਨਾਂ ਦੇ ਜਿਹੜਾ ਹੋਰ IT wing ਸੀ ਉਹਨਾਂ ਵੱਲੋਂ ਵੀ ਇਹ ਸਾਰੀਆਂ ਚੀਜ਼ਾਂ ਜਚਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਗੱਲ ਵਿੱਚੋਂ ਹੈਗੀ ਹੈ ਵੀ ਤੁਸੀਂ ਉੱਥੇ ਜਾ ਕੇ ਖੁਸ਼ੀ-ਖੁਸ਼ੀ ਜਾ ਕੇ ਆਪਦੀ ਗਲਤੀ ਨੂੰ, ਸਜ਼ਾ ਨੂੰ ਮੰਨ ਕੇ ਆਏ ਹੋ, ਠੀਕ ਹੈ। ਤੁਸੀਂ ਬਾਹਰ ਸਟੇਜਾਂ ਤੇ ਖੜ੍ਹ ਕੇ ਇਹ ਗੱਲਾਂ ਕਹਿਣੀਆਂ ਤੁਹਾਡੀਆਂ ਵੈਸੇ ਨਹੀਂ ਬਣਦੀਆਂ। ਤੁਸੀਂ ਇਹ ਕਹੋ ਵੀ ਨਿਮਾਣੇ ਸਿੱਖ ਸੀ ਕਿ ਜੋ ਸਾਨੂੰ ਸੇਵਾ ਲੱਗੀ, ਅਸੀਂ ਸਾਡੇ ਕੋਲ ਗਲਤੀਆਂ ਹੋਈਆਂ ਅਸੀਂ ਕਰ ਲਈਆਂ ਤੇ ਉਹ ਗਲਤੀਆਂ ਅਸੀਂ ਮਤਲਬ ਮੰਨ ਕੇ ਆਏ ਹਾਂ ਤੇ ਸਾਨੂੰ ਸੇਵਾ ਲੱਗੀ ਹੈ ਤੇ ਸੇਵਾ ਅਸੀਂ ਭੁਗਤੀ ਹੈ। ਹੋਰ ਵੀ ਜੇ ਅਗਰ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਸੇਵਾ ਲੱਗੂਗੀ ਜਾਂ ਸਜ਼ਾ ਲੱਗੂਗੀ, ਅਸੀਂ ਭੁਗਤਣ ਨੂੰ ਤਿਆਰ ਹਾਂ। ਕਹਿਣੀ ਤਾਂ ਇਹ ਗੱਲਾਂ ਬਣਦੀਆਂ ਸੀ। ਬਾਦਲ ਸਾਹਿਬ ਉਲਟਾ ਉਹ ਕਹਿੰਦੇ ਨਾ ਵੀ ਜਿਵੇਂ ਉਹ ਕਹਿੰਦੇ ਨੇ ਵੀ ਉਹ ਦਿਖਾਉਣ ਲੱਗ ਪਏ ਵੀ ਹਾਂ ਬਾਈ ਤਾਂ ਤੁਹਾਡੇ ਕਹਿਣ ਤੇ ਕਰਕੇ ਆਏ ਸਾਰਾ ਕੁਝ ਜੀ, ਅਸੀਂ ਤਾਂ ਐਂ ਕਰਕੇ ਆਏ ਜੀ ਸਾਰਾ ਕੁਛ, ਤੇ ਅਸੀਂ ਤਾਂ ਉਹ ਫਲਾਨਾ ਸੀ।
ਕੀ ਕੀ ਕਰਤਾ, ਮਸਲਾ ਕੀ ਹੋ ਗਿਆ
ਉਹੀ ਗੱਲਾਂ ਹੀ ਦੇ ਨਾਲ ਮਤਲਬ ਉਹ ਚੀਜ਼ਾਂ ਉਲਝਣੀਆਂ ਸ਼ੁਰੂ ਹੋ ਗਈਆਂ। ਦੂਸਰੇ ਪਾਸੇ ਇੱਕ ਬਾਗੀ ਧੜਾ ਵੀ ਸੀਗਾ ਜਿਹਨੂੰ ਸੁਧਾਰ ਲਹਿਰ ਵਾਲੇ ਬੋਲਦੇ ਹੈਗੇ ਆ, ਉਹਨਾਂ ਨੂੰ ਮੌਕਾ ਮਿਲ ਗਿਆ।
ਜੀ। ਜੀ
ਉਹ ਬੜੀਆਂ, ਹਾਲਾਂਕਿ ਬਰਾਬਰ ਦੇ ਜ਼ਿੰਮੇਵਾਰ ਉਹ ਵੀ ਹੈ, ਉਹਨਾਂ ਨੇ ਵੀ ਜਦੋਂ ਸਰਕਾਰ ਦੇ ਵਿੱਚ ਰਹੇ ਸੀਗੇ ਉਹ, ਉਹਨਾਂ ਵੱਲੋਂ ਵੀ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਗਈਆਂ।
ਬਿਲਕੁਲ ਜੀ, ਸਰਕਾਰ ਦੇ ਵਿੱਚ ਸੀ ਉਸ ਵੇਲੇ। ਹਾਂ
ਚਲੋ ਸਜ਼ਾ ਉਹਨਾਂ ਨੂੰ, ਢੀਂਡਸਾ ਸਾਹਿਬ ਨੂੰ ਸਜ਼ਾ ਮਿਲੀ ਜਾਂ ਹੋਰ ਬੰਦਿਆਂ ਨੂੰ ਵੀ ਮਿਲੀ ਸਜ਼ਾ, ਨਹੀਂ ਸੇਵਾ ਹੀ ਕਹੇ ਉਦੋਂ ਮੈਂ, ਮੇਰੇ ਮੂੰਹੋਂ ਸਜ਼ਾ ਨਿਕਲ ਜਾਂਦੀ ਹੈ ਜਦੋਂ।
ਬਿਲਕੁਲ
ਪਰ ਹੁਣ ਚੱਕਰ ਵਿੱਚ ਇਹ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੰਦੇ ਆ ਜਿਹੜੇ ਇਸ ਟਾਈਮ ਮੱਥਾ ਲਾ ਲਿਆ ਉਹਨਾਂ ਨੇ, ਠੀਕ ਹੈ।
ਜੀ, ਬਿਲਕੁਲ ਸਹੀ ਹੈ,
ਤੇ ਸ਼੍ਰੋਮਣੀ ਕਮੇਟੀ ਦਾ ਜਿਹੜੇ ਪ੍ਰਧਾਨ ਸਾਹਿਬ ਆ ਸਰਦਾਰ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ।
ਪਰ ਗੱਲ ਵਿੱਚ ਇਹ ਹੈਗੀ ਆ ਵੀ ਜਿਹੜੀ ਉਹਨਾਂ ਦੀ ਅੰਤਰਿਮ ਕਮੇਟੀ ਹੈ ਜਿਹੜੀ ਹੁੰਦੀ ਹੈ, ਇੱਕ ਕਮੇਟੀ ਬਣੀ ਵੀ ਹੈ ਜਿਹੜੀ ਉਹ ਫੈਸਲੇ ਲੈਂਦੀ, ਉਹ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਰੋਲ ਵੇਖ ਲਓ, ਠੀਕ ਹੈ।
ਬਿਲਕੁਲ।
ਹੁਣ ਉਹ ਆਪਣੇ ਆਪ ਨੂੰ ਮਤਲਬ ਮੂਹਰੇ ਸੁਰਖੀਆਂ ਲਿਆਉਣ ਵਾਸਤੇ ਦੋ ਤਿੰਨ ਬੰਦੇ ਇਹੋ ਜਿਹੇ ਆ ਜਿਹੜੇ ਉਹ ਕੋਈ ਝੱਬਰ ਨਾਂ ਦਾ ਕੋਈ ਵਿਅਕਤੀ ਹੈਗਾ, ਉਹ ਬੜੇ ਬਿਆਨ ਦੇ ਰਿਹਾ, ਟੀਵੀਆਂ ਦੇ ਵਿੱਚ ਇੰਟਰਵਿਊ ਦੇ ਰਿਹਾ, ਤੇ ਉਹ ਆਪਣੇ ਆਪ ਨੂੰ ਬੜਾ ਸਹੀ ਤੇ ਬਾਦਲ ਪਰਿਵਾਰ ਨੂੰ ਸਹੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਦੇਖੋ ਗਰਾਊਂਡ ਪੱਧਰ ਤੇ ਲੋਕ ਕੀ ਸੋਚ ਰਹੇ ਆ, ਤੁਸੀਂ ਕੀ ਕਰ ਰਹੇ ਹੋ, ਗਿਣਤੀ ਦੇ ਲੋਕ ਜਿਹੜੇ ਉਹ ਇਹ ਸਾਰੀ ਚੀਜ਼ ਨੂੰ ਉਲਝਾ ਕੇ ਰੱਖੀ ਬੈਠੇ ਆ। ਮਤਲਬ ਤਾਮਝਾਮ ਇਕੱਠਾ ਕਰਨ ਦੀ ਬਜਾਏ ਵੀ ਏਕਾ ਕਰਨ ਦੀ ਬਜਾਏ ਵੀ ਜਿਹੜੇ ਵਿਵਾਦਤ ਚੀਜ਼ਾਂ ਉਹਨਾਂ ਨੂੰ ਖਤਮ ਕਰਨ ਦੀ ਬਜਾਏ ਉਲਟਾ ਹੋਰ ਵਿਵਾਦ ਨਾਲ ਖੜਾ ਕਰ ਰਹੇ। ਪਰ ਗੱਲ ਵਿੱਚ ਇਹ ਹੈਗੀ ਆ ਵੀ ਜਿਹੜੇ ਆ ਪਿਛਲੇ ਦਿਨਾਂ ਤੋਂ ਸਾਰਾ ਕੁਝ ਚਿੰਤਾ, ਮੈਂ ਇਸ ਕਰਕੇ ਸ਼ੁਰੂ ਸ਼ਬਦ ਰੱਖਿਆ ਵੀ ਚਿੰਤਾ ਕਾਹਦੀ ਹੈ। ਚਿੰਤਾ ਸਾਨੂੰ ਇਹ ਹੈ ਜਿਹੜੀ ਸਾਡੀ ਸਿਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੇ ਸਾਡੇ ਜਥੇਦਾਰ ਸਾਹਿਬਾਨ ਪੰਜ ਸਾਹਿਬ ਸਿੰਘ ਸਾਹਿਬਾਨ ਹੈਗੇ, ਹੁਣ ਉਹਨਾਂ ਨੂੰ ਚੈਲੰਜ ਹਰਪ੍ਰੀਤ ਸਿੰਘ ਉਹਨਾਂ ਨੂੰ ਲਾਹ ਦਿੱਤਾ ਗਿਆ, ਠੀਕ ਹੈ।
ਬਿਲਕੁਲ। ਹੂੰ ਬਿਲਕੁਲ।
ਉਹਨਾਂ ਦੇ ਇਲਜ਼ਾਮ ਬੜੇ ਲਾਏ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਲਗਾਤਾਰ। ਉਹ ਵੀ ਸਟੇਜਾਂ ਦੇ ਉੱਪਰ ਇਹਨਾਂ ਦੇ ਜਿਹੜੇ ਉਹ ਸਾਰਾ ਜੋ ਉਹਨਾਂ ਨੂੰ ਪਤਾ ਸੀ ਉਹ ਦੱਸ ਰਹੇ ਹੈਗੇ ਆ।
ਬਿਲਕੁਲ।
ਤੇ ਇਹੋ ਜਿਹੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ ਜਿੱਥੇ ਜਦੋਂ ਇੱਕ ਮੀਟਿੰਗ ਦੇ ਵਿੱਚ ਜਦਾਈ ਕਰਦੇ ਦਿਸਦੇ ਪਏ ਆ। ਹੁਣ ਉੱਥੇ ਉਸ ਮੀਟਿੰਗ ਦੇ ਵਿੱਚ ਕੌਣ ਸ਼ਾਮਲ ਸੀਗਾ ਵੀ ਕਿਹਦੇ ਨਾਲ ਜਦਾਈ ਕੀਤੀ ਜਾ ਰਹੀ ਹੈ, ਤੇ ਉਦੋਂ ਬਾਅਦ ਦੇ ਵਿੱਚ ਉਹ ਚੀਜ਼ਾਂ ਨਿਕਲ ਕੇ ਵੀ ਇਹ ਵੀ ਆਈਆਂ ਜੀ, ਵਿਰਸਾ ਸਿੰਘ ਵਲਟੋਹਾ ਹੋਣੀ ਜਿਹੜੇ ਉਹਨਾਂ ਨੂੰ 10 ਸਾਲ ਵਾਸਤੇ ਪਾਰਟੀ ਦੇ ਵਿੱਚੋਂ ਬਾਹਰ ਵੀ ਕਰ ਦਿੱਤਾ ਗਿਆ, ਠੀਕ ਹੈ।
ਹੂੰ ਬਾਹਰ ਵੀ ਕੱਢ ਦਿੱਤਾ ਗਿਆ ਸੀ, ਠੀਕ ਹੈ। ਹੂੰ
ਤੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਲਗਾਤਾਰ ਦੁਬਾਰਾ ਖੜੀਆਂ ਹੋ ਗਈਆਂ।
ਜੀ
ਹੁਣ ਚਲੋ ਹਰਪ੍ਰੀਤ ਸਿੰਘ ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰਤਾ ਸੀ, ਦੂਜੇ ਪਾਸੇ 7 ਮੈਂਬਰੀ ਕਮੇਟੀ ਦੀ ਤੁਸੀਂ ਗੱਲ ਕੀਤੀ ਵੀ 7 ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਸਰਵਾਈਵ ਕਰਨ ਵਾਸਤੇ ਭਰਤੀ ਸ਼ੁਰੂ ਕਰਵਾਊਗੀ, ਠੀਕ ਹੈ।
ਬਿਲਕੁਲ।
ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਸਾਰੀਆਂ ਜਿਹੜੀਆਂ ਭਰਤੀ ਆ ਪੰਜਾਬ ਵਿੱਚ ਕੀਤੀ ਜਾਊਗੀ, ਕੋਈ ਬੋਗਸ ਭਰਤੀ ਨਹੀਂ ਕੀਤੀ ਜਾਊਗੀ, ਸਹੀ ਕੀਤੀ ਜਾਊਗੀ। ਤੇ ਪਰ ਉਹਨਾਂ ਦੀ ਹਜੇ ਮੀਟਿੰਗ ਹੋਣ ਤੋਂ ਪਹਿਲਾਂ ਜਾਂ ਉਹਨਾਂ ਦਾ ਸਿਸਟਮ ਚਲਾਉਣ ਤੋਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਆਪਦੀ ਭਰਤੀ ਮੁਹਿੰਮ ਸ਼ੁਰੂ ਕਰਤੀ ਕਾਹਲੀ ਕਾਹਲੀ ਦੇ ਵਿੱਚ, ਠੀਕ ਹੈ।
ਬਿਲਕੁਲ, ਬੜੀ ਕਾਹਲੀ ਮੈਂ ਕਿਹਾ ਸੀ ਤੁਹਾਨੂੰ। ਹਾਂ ਬਿਲਕੁਲ ਬਿਲਕੁਲ। ਹਾਂ
ਹੁਣ ਉਹਨੂੰ ਲੈ ਕੇ ਲਗਾਤਾਰ ਸਵਾਲ ਉੱਠੇ, ਫਿਰ ਉਹੀ ਸ਼੍ਰੀ ਦੁਆਰਾ ਉਹ ਮੀਟਿੰਗ ਜਿਹੜੀ ਕਮੇਟੀ ਸੀ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਵੀ ਇਹ ਗਲਤ ਹੋ ਰਿਹਾ, ਵੀ ਸਾਨੂੰ ਤਾਂ ਭਰੋਸੇ 'ਚ ਨਹੀਂ ਲਿਆ ਗਿਆ। ਖਾਸ ਕਰਕੇ ਜਿਹੜੇ ਬਾਦਲ ਪਰਿਵਾਰ ਦੇ ਬਹੁਤ ਬੰਦੇ ਨੇੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਇਕਬਾਲ ਸਿੰਘ ਝੁੰਦਾ ਸੀ, ਫਿਰ ਮਨਪ੍ਰੀਤ ਸਿੰਘ ਇਆਲੀ ਹੋਣੀ ਵੀ ਸੀਗੇ, ਜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਹੈਗੇ ਆ, ਠੀਕ ਹੈ।
ਹੂੰ ਬਿਲਕੁਲ ਬਿਲਕੁਲ।
ਫਿਰ ਕਿਰਪਾਲ ਸਿੰਘ ਬਡੂੰਗਰ ਸੀ, ਫਿਰ ਦੂਜਾ ਉਹ ਆਪਣੇ ਸੀਗੇ ਇੱਕ ਹੋਰ ਬੀਬੀ ਸਤਵੰਤ ਕੌਰ ਸੀ, ਫਿਰ ਹਰਜਿੰਦਰ ਸਿੰਘ ਧਾਮੀ ਸੀ ਤੇ ਇੱਕ ਉਹ ਗੁਰਪ੍ਰਤਾਪ ਸਿੰਘ ਵਡਾਲਾ, ਠੀਕ ਹੈ ਜੀ।
ਬਿਲਕੁਲ। ਬੜਾ ਸੀ।
ਇਹ ਸਾਰੇ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਗੇ। ਚਲੋ ਠੀਕ ਹੈ ਵੀ ਇਹਨਾਂ ਦਾ ਵਡਾਲੇ ਉਹਨਾਂ ਦਾ ਗਰੁੱਪ ਵੱਖਰਾ ਬਣ ਗਿਆ, ਵੱਖਰੀ ਗੱਲ ਹੈ।
ਹੂੰ
ਦੂਜੇ ਬੰਦੇ ਤਾਂ ਕਿਤੇ ਨਾ ਕਿਤੇ ਜਾ ਕੇ ਮਤਲਬ ਬਾਦਲ ਗਰੁੱਪ ਨਾਲ ਸਹਿਮਤੀ ਸੀ, ਉਹਨਾਂ ਨੂੰ ਵੀ ਨਹੀਂ ਮੰਨਿਆ ਇਹਨਾਂ ਨੇ, ਠੀਕ ਹੈ।
ਕਿਤੇ ਵੀ ਸੀ। ਬਿਲਕੁਲ ਜੀ ਜੀ
ਉਹਨਾਂ ਨੂੰ ਦਰਕਿਨਾਰ ਕਰਤਾ, ਆਪਦੀ ਭਰਤੀ ਸ਼ੁਰੂ ਕਰਤੀ ਤੇਜ਼ੀ ਦੇ ਵਿੱਚ। 30 32 32 ਲੱਖ ਬੰਦੇ ਦੀ ਭਰਤੀ ਦਿਖਾਤੀ ਜੀ, 32 ਲੱਖ ਹੋ ਗਿਆ। ਵੋਟਾਂ 18 ਲੱਖ ਪੈਂਦੀਆਂ, 32 ਲੱਖ ਤੁਸੀਂ ਭਰਤੀ ਵਿਖਾਈ ਜਾਂਦੇ ਆ, ਪਤਾ ਨਹੀਂ ਹੁਣ ਕਿੱਥੋਂ ਲਿਆਏ, ਕਿਵੇਂ ਲਿਆਏ। ਫਿਰ ਮੈਨੂੰ ਇਹ ਵੀ ਪਤਾ ਲੱਗਿਆ ਵੀ ਜਦੋਂ ਇਹਨਾਂ ਨੇ ਉਹ ਭਰਤੀ ਕੀਤੀ, ਉਹਦੇ ਵਿੱਚ ਕਿਸੇ ਦਾ ਕੋਈ ਆਧਾਰ ਕਾਰਡ ਨੰਬਰ ਨਹੀਂ ਭਰਿਆ, ਠੀਕ ਹੈ, ਕੋਈ ਪ੍ਰੋਪਰ ਜਾਣਕਾਰੀ ਨਹੀਂ।
ਬਿਲਕੁਲ ਬਿਲਕੁਲ।
ਭਰਤੀ ਦਿਖਾਤੀ ਜੀ, ਭਰਤੀਆਂ ਭਰਤੀਆਂ ਜਿੰਨੀਆਂ ਮਰਜ਼ੀ ਭਰ ਦਿਓ ਜੀ, ਕਾਪੀਆਂ ਲਿਆਓ, ਛਪਾ ਲਓ ਤੇ ਉਹ ਭਰ ਦਿਓ ਵੀ ਇੰਨੇ ਮੈਂਬਰ ਬਣ ਗਏ।
ਪਰ ਬਰਾੜ ਸਾਹਿਬ, ਉਸੇ ਗੱਲ ਤੇ ਸੁਣੋ, ਉਸੇ ਗੱਲ ਤੇ ਜਿਹੜਾ ਹੈਗਾ ਇਤਰਾਜ਼ ਉੱਠਿਆ।
ਪਰ ਉਹਦਾ ਫਾਇਦਾ ਕੀ? ਹਾਂ
ਇਤਰਾਜ਼ ਇਸ ਲੈਵਲ ਤੇ ਨਹੀਂ ਆਇਆ ਸੀਗਾ ਵੀ ਜਿਹੜੀ ਹੈਗੀ ਹੈ, ਕਿਉਂਕਿ ਇੱਕ ਸਰਮੌਕ ਸੰਸਥਾ ਜਿਹੜੀ ਹੈਗੀ ਹੈ ਜਾਂ ਉਹਦੇ ਜਥੇਦਾਰ ਜਾਂ ਉਹਦੇ ਪ੍ਰਧਾਨ, ਉਹਨਾਂ ਦੀ ਵੀ ਜਿਹੜੀ ਹੈਗੀ ਹੈ ਸ਼ਖਸੀਅਤ ਤੇ ਸਵਾਲ ਉੱਠਦਾ ਸੀ।
ਹਾਂ ਹਾਂ
ਪਰੰਤੂ ਹੁਣ ਤੁਸੀਂ ਇੱਕ ਗੱਲ ਹੋਰ ਸੁਣੋ ਵੀ ਅੱਜ ਮਨਪ੍ਰੀਤ ਅਯਾਲੀ ਨੇ ਠੋਕ ਕੇ ਕਹਿਤਾ ਵੀ ਇਹ ਗਲਤ ਆ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਨੂੰ ਜਿਹੜਾ ਲੋਕਾਂ ਦੀ ਕਚਹਿਰੀ 'ਚ ਜਾ ਕੇ ਹਿਸਾਬ ਕਿਤਾਬ ਦੇਣਾ ਪਊ।
ਹਾਂ ਹਾਂ ਹਾਂ
ਹੁਣ ਤੁਸੀਂ ਦੇਖੋ, ਮਨਪ੍ਰੀਤ ਬਾਦਲ ਅਸਤੀਫਾ ਨਹੀਂ ਦਿੱਤਾ, ਪਰ ਜਿਹੜੀ ਹੈਗੀ ਆ ਵੱਖਰੀ ਲਕੀਰ ਤੇ ਚੱਲ ਰਹੇ ਆ। ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਹੋਰ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ।
ਹਾਂ
ਹੁਣ ਗੱਲ ਤਿੰਨ ਤਾਂ ਇਹ ਚੀਜ਼ਾਂ ਹੋਊਗੀਆਂ, ਚੌਥੇ ਜਿਹੜੇ ਹੈਗੇ ਆ ਪ੍ਰਧਾਨ ਸਾਹਿਬ ਜਾਂ ਆਪਾਂ ਕਹਿ ਲਈਏ ਰਘਬੀਰ ਸਿੰਘ ਹੋਰੀ ਜਥੇਦਾਰ ਗਿਆਨੀ ਜੀ, ਉਹਨਾਂ ਨੇ ਬਕਾਇਦਾ ਜਿਹੜਾ ਹੈਗਾ ਚਿੰਤਾ ਜ਼ਾਹਰ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਦੂਦ ਦੇ ਵਿੱਚ ਹੋਏ ਫੈਸਲਿਆਂ ਨੂੰ ਸਿੱਖ ਕੌਮ ਨੇ ਨਾ ਮੰਨਣ ਦੀ ਜਿਹੜੀ ਕਿ ਚਿੰਤਾ ਜ਼ਾਹਰ ਕੀਤੀ।
ਹਾਂ
ਹੁਣ 4 3 3 ਰਹਿ ਗਏ। ਹੁਣ ਤੁਸੀਂ ਦੇਖੋ ਜਿਹੜੀ 7 ਮੈਂਬਰੀ ਕਮੇਟੀ ਕਿਸ ਲੈਵਲ ਤੇ ਜਿਹੜਾ ਹੈਗਾ ਨਿਰਾਸ਼ ਹੋਈ ਆ ਇਹ ਸਾਰੀ ਪ੍ਰਕਿਰਿਆ ਤੋਂ, ਕਿਉਂਕਿ ਹਮੇਸ਼ਾ ਅਕਾਲ ਤਖਤ।
ਨਹੀਂ, ਕਮੇਟੀ ਦਾ ਨਿਰਾਸ਼ ਹੈਗੀ ਆ, ਜਥੇਦਾਰ ਸਾਹਿਬ ਵੀ ਨਿਰਾਸ਼ ਆ।
ਬਿਲਕੁਲ, ਮੈਂ ਉਹੀ ਗੱਲ ਕਰਦਾ ਨਾ, ਕਿਉਂਕਿ ਹੁਣ ਤੱਕ ਜਿਹੜਾ ਹੈਗਾ ਬਾਦਲ ਪਰਿਵਾਰ ਵੱਲੋਂ ਸਿਆਸੀ ਖਿੱਤੇ ਨੂੰ ਆਪਦੇ ਨੂੰ ਕਾਇਮ ਰੱਖਣ ਵਾਸਤੇ ਧਾਰਮਿਕ ਖਿੱਤੇ ਦੀ ਵਰਤੋਂ, ਜਥੇਦਾਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਪਰੰਤੂ ਕਿਸੇ ਨੇ ਹੁਣ ਤੱਕ ਸਿਰ ਨਹੀਂ ਚੱਕਿਆ ਸੀ।
ਜਥੇਦਾਰਾਂ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਲਿਆਣ ਸਾਹਿਬ, ਸ਼੍ਰੋਮਣੀ ਕਮੇਟੀ ਦੀ ਵਰਤੋਂ ਕੀਤੀ ਜਾ ਰਹੀ ਹੈ।
ਹਾਂ, ਕਮੇਟੀ ਦੀ ਵਰਤੋਂ ਕੀਤੀ ਜਾ ਰਹੀ
ਹਰਜਿੰਦਰ ਸਿੰਘ ਧਾਮੀ ਨੇ ਇਸੇ ਕਰਕੇ ਤਾਂ ਅਸਤੀਫਾ ਦਿੱਤਾ ਨਾ, ਉਹ ਤੇ ਕੋਈ ਪ੍ਰੈਸ਼ਰ ਹੋਊ, ਕਿਰਪਾਲ ਸਿੰਘ ਬਡੂੰਗਰ ਤੇ ਵੀ ਕੋਈ ਪ੍ਰੈਸ਼ਰ ਹੋਊ, ਠੀਕ ਹੈ।
ਜੀ। ਬਿਲਕੁਲ
ਉਹਨਾਂ ਨੇ ਅਸਤੀਫਾ ਦੇ ਕੇ ਬਾਹਰ ਨਿਕਲ ਗਏ। ਉਹ ਤੋਂ ਬਾਅਦ ਅੰਤਰਿਮ ਕਮੇਟੀ ਜਿਹੜੀ ਐਗਜ਼ੈਕਟਿਵ ਮੈਂਬਰ ਉਹਨਾਂ ਮੈਂਬਰ ਹੈਗੇ ਜਿਹੜੇ, ਉਹਨਾਂ ਵੱਲੋਂ ਪ੍ਰੈਸ ਮੀਟਿੰਗ ਕੀਤੀ ਜਾਂਦੀ ਹੈ।
ਬਿਲਕੁਲ
ਪ੍ਰੈਸ ਮੀਟਿੰਗ ਦੇ ਵਿੱਚ ਕਿੱਧਰ ਦੀ ਕਿੱਧਰ ਗਏ ਉਹ?
ਬਿਲਕੁਲ
ਪ੍ਰੈਸ ਮੀਟਿੰਗ ਦਾ ਕਿਸੇ ਹੋਰ ਕਰਨ ਲਈ ਸੀ ਉਹ ਮਕਸਦ ਲਈ, ਉਹਨਾਂ ਨੇ ਹਰਪ੍ਰੀਤ ਸਿੰਘ ਨੂੰ ਵਿੱਚ ਵਾੜ ਲਿਆ, ਉਹ ਤੇ ਕਿੱਡੇ ਕਿੱਡੇ ਬਲੇਮ ਲਾਏ, ਠੀਕ ਹੈ।
ਮਕਸਦ ਦੇ ਲਈ ਸੀ। ਹਾਂ, ਪਰ ਉਹੀ ਹਰਪ੍ਰੀਤ ਨੇ ਕਿਹਾ ਹੀ ਨਾ, ਸਪਸ਼ਟ ਕੀਤਾ।
ਤੇ
ਹਰਪ੍ਰੀਤ ਕਹਿੰਦਾ ਵੀ ਇੰਨਾ ਜਲੀਲ ਹੀ ਇੰਨਾ ਕਰ ਦਿੰਦੇ ਆ ਉਹਨਾਂ ਦੇ ਆਪ ਦੇ ਜੋ ਤਾਣਾ ਬਾਣਾ ਬੁਣਿਆ ਹੋਇਆ, ਜਿਹਦੇ ਪਿੱਛੇ ਬਹੁਤ ਵੱਡੀ ਤਾਕਤ ਕੰਮ ਕਰਦੀ ਹੈ, ਸਿੱਖ ਵਿਰੋਧੀ ਤਾਕਤ ਹੈ। ਆਪਾਂ ਇਹਨੂੰ ਸਿੱਖਾਂ ਦੀ ਸੰਸਥਾ ਦਾ ਇੱਕ ਆਪਾਂ ਪੈਰੋਕਾਰ ਮੰਨਦੇ ਹਾਂ, ਪਰੰਤੂ ਇਹਦੇ ਪਿੱਛੇ ਕੌਣ ਕੰਮ ਕਰਦਾ, ਇਹ ਕਿਤੇ ਨਾ ਕਿਤੇ ਸਵਾਲ ਉੱਠ ਕੇ ਸਾਹਮਣੇ ਆਊਗਾ। ਹਰਪ੍ਰੀਤ ਨੇ ਕਿਹਾ ਵੀ ਤੁਸੀਂ ਆਪਦੇ ਅਹੁਦੇ ਤੋਂ ਭੱਜ ਜਾਂਦੇ ਆ, ਅਸਤੀਫਾ ਦੇਣ ਲਈ ਮਜਬੂਰ ਹੋ, ਤੁਹਾਨੂੰ ਜਲੀਲ ਹੀ ਇੰਨਾ ਕੀਤਾ ਜਾਂਦਾ, ਤੁਹਾਡੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਆ। ਉਸੇ ਤਰ੍ਹਾਂ ਹਰਪ੍ਰੀਤ ਨਾਲ ਪਹਿਲਾਂ ਹੋਈ, ਫਿਰ ਧਾਮੀ ਸਾਹਿਬ ਦੇ ਨਾਲ, ਹੁਣ ਤੁਸੀਂ ਆਹ ਦੇਖ ਲਿਓ ਜਿਹੜਾ ਹੈਗਾ ਆਪਣਾ ਜਥੇ ਜਿਹੜੇ ਹੈਗੇ ਹੁਣ ਪ੍ਰਧਾਨ ਸਾਹਿਬ ਦੇ ਨਾਲ ਕੀ ਹੋਊਗਾ ਆਉਂਦੇ ਦਿਨਾਂ ਦੇ ਵਿੱਚ, ਕਿਹੜੇ ਪਾਸੇ ਜਿਵੇਂ ਆਪਾਂ ਗੱਲ ਕਰਦੇ ਸੀ।
ਫਿਰ ਜਦੋਂ ਅੰਤਰਿਮ ਕਮੇਟੀ ਦੀ ਉਹ ਜਿਹੜੀ ਮੀਟਿੰਗ ਕਰਦੇ ਆ, ਜਥੇਦਾਰ ਸਾਹਿਬ ਨੂੰ ਮਿਲ ਕੇ ਆਉਂਦੇ ਆ, ਤੇ ਜਥੇਦਾਰ ਸਾਹਿਬ ਦਾ ਜਿਹੜਾ ਅੰਦਰੋਂ ਜਿਹੜੇ ਉਹ ਆਵਾਜ਼ ਨਿਕਲੀ, ਹੁਣ ਕੱਲੇ ਕੱਲੇ ਬੱਚੇ ਦੇ ਉਹ ਜ਼ੁਬਾਨ ਤੇ ਚਲੀ ਗਈ।
ਬਿਲਕੁਲ। ਜ਼ੁਬਾਨ ਤੇ, ਹਾਂ।
ਠੀਕ ਹੈ, ਵੀ ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਅੱਜ ਲੱਗਿਆ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਹੁਕਮ ਆ ਉਹ ਚਾਰ ਦੀਵਾਰੀ ਤੋਂ ਬਾਹਰ ਹੈ ਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਕਿੱਡੀ ਵੱਡੀ ਗੱਲ ਆ। ਠੀਕ ਹੈ, ਇਹ ਹਜੇ ਵੀ ਲੋਕ ਸਮਝ ਨਹੀਂ ਰਹੇ, ਹਜੇ ਵੀ ਨਹੀਂ ਸਮਝ ਰਹੇ।
ਬਿਲਕੁਲ ਸਰ, ਜਿੰਨੇ ਕੁ ਲੋਕ ਸਾਨੂੰ ਦੇਖਦੇ ਆ ਜਾਂ ਦੇਖਣਗੇ ਵੀਡੀਓ, ਇਹ ਬਿਲਕੁਲ ਆਪਣੀ ਟਿੱਪਣੀ ਕਰਨ, ਜਿਹੜੀ ਸੰਸਥਾ ਤੇ ਸਾਡਾ ਬੱਚਾ, ਬੱਚੀ, ਬਜ਼ੁਰਗ, ਹਰ ਇੱਕ ਬੰਦਾ ਜਿਹੜਾ ਹੈ ਕਿ ਨਤਮਸਤਕ ਹੁੰਨੇ ਆ, ਅਸੀਂ ਉੱਥੇ ਆਪਣੀਆਂ ਮਨੋਕਾਮਨਾ ਭਾਵਨਾਵਾਂ ਪੂਰੀਆਂ ਕਰਨ ਵਾਸਤੇ ਇੱਕ ਜਿਹੜੀ ਹੈਗੀ ਜਾ ਕੇ ਉੱਥੇ ਆਪਣਾ ਸਮਰਪਿਤ ਹੁੰਨੇ ਆ। ਨਾਲ ਦੀ ਨਾਲ ਜਿਹੜਾ ਹੈਗਾ ਸਿੱਖ ਇਤਿਹਾਸ ਦੇ ਗੌਰਵ ਦਾ ਅਸੀਂ ਜਿਹੜਾ ਮਾਣ ਕਰਦੇ ਆ, ਉਹ ਕਿਹੜੇ ਕਿੱਥੇ ਕਿਵੇਂ ਅਸੀਂ ਜਿਹੜਾ ਹੈਗਾ ਕਰਾਂਗੇ। ਸਾਡੇ ਤਾਂ ਜਿਹੜੀ ਕਿ ਢਾਹ ਲਾਉਣ ਵਾਸਤੇ ਸ਼ੁਰੂ ਤੋਂ ਹੀ ਸਿੱਖ ਕੌਮ ਨੂੰ ਢਾਹ ਲਾਉਣ ਵਾਸਤੇ ਜਾਂ ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਵਾਸਤੇ ਵਿਰੋਧੀ ਤਾਕਤਾਂ ਕੰਮ ਕਰਦੀਆਂ, ਤੇ ਅਸੀਂ ਇਹਦੇ ਦੂਜੇ ਲੋਟ ਦੂਜੇ ਪਾਸੇ ਗਿਣੀਏ ਤਾਂ ਅਸੀਂ ਖੁਦ ਆਪ ਆਪਣੇ ਆਪ ਹੀ ਜਿਹੜੀਆਂ ਹੈਗਾ ਆਪਣੀ ਕਿਰਦਾਰ ਕੁਸ਼ੀ ਜਾਂ ਆਪਣੀ ਜਿਹੜੀ ਹੈਗੀ ਆ ਉਹਨੂੰ ਸਿੱਖ ਸੰਸਥਾ ਨੂੰ ਜਾਂ ਸਿੱਖ ਮਰਿਆਦਾ ਨੂੰ ਜਿਹੜੀ ਹੈਗੀ ਭੰਗ ਕਰਤੇ ਹੋਏ, ਬਦਨਾਮ ਕਰਤੇ ਹੋਏ, ਦੂਜਿਆਂ ਨੂੰ ਤਾਂ ਮੌਕਾ ਮਿਲਣਾ ਹੀ ਮਿਲਣਾ।
ਬਦਨਾਮ ਕਰ ਰਹੇ ਆ। ਹੁਣ ਜੇ ਗਿਆਨੀ ਹਰਪ੍ਰੀਤ ਸਿੰਘ ਬਹੁਤ ਮਾੜਾ ਸੀਗਾ, ਜਿਸ ਤਰ੍ਹਾਂ ਦੇ ਉਹਨਾਂ ਦੇ ਆਰੋਪ ਲਾਤੇ, ਜਿਸ ਤਰ੍ਹਾਂ ਦੀ ਭਾਸ਼ਾ ਵਰਤੀ ਜਾ ਰਹੀ ਵੀ ਉਹ ਆਸ਼ਿਕ ਆ ਜੀ, ਉਹ ਫਲਾਨਾ ਸੀ, ਵੀ ਉਹ ਬੀਬੀ ਨੂੰ ਕਿਸੇ ਨੇ ਨਾਲ ਲਿਆਂਦਾ ਸੀ, ਫਲਾਨਾ ਕਰਦਾ ਸੀ।
ਬਿਲਕੁਲ।
ਜਦੋਂ ਉਹ ਬੰਦੇ ਨੂੰ ਤੁਸੀਂ ਚੁਣ ਕੇ ਲਾਇਆ ਸੀ ਦਮਦਮਾ ਸਾਹਿਬ ਦਾ, ਪਹਿਲਾਂ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ, ਫਿਰ ਤੁਸੀਂ ਦਮਦਮਾ ਸਾਹਿਬ ਦਾ ਲਾਇਆ, ਉਦੋਂ ਨਹੀਂ ਇਹਨਾਂ ਨੂੰ ਕੁਝ ਦਿਸਿਆ।
ਬਿਲਕੁਲ।
ਹੁਣ ਜਦੋਂ ਇਹਨਾਂ ਦਾ ਉਹ ਪੋਲ ਖੋਲ੍ਹਣੇ ਸ਼ੁਰੂ ਕਰਤੇ ਉਹਨਾਂ ਵੱਲੋਂ, ਹੁਣ ਇਹਨਾਂ ਨੂੰ ਉਹਨਾਂ ਦੀਆਂ ਉਂਤਈਆਂ ਦਿਸਣ ਲੱਗ ਪਈਆਂ। ਹੁਣ ਤੁਸੀਂ ਸਾਰਾ ਉਹਨਾਂ ਦੇ ਆਰੋਪ ਲਾਉਣ ਲੱਗ ਪਏ, ਉਹ ਫਲਾਨਾ ਸੀ। ਹੁਣ ਲੋਕਾਂ ਨੂੰ ਇਹ ਸੋਸ਼ਲ ਮੀਡੀਆ ਵੇਖੋ, ਇਹਨਾਂ ਦੇ ਵਿੰਗ ਬਣੇ ਹੋਏ ਆ, ਸੋਸ਼ਲ ਮੀਡੀਆ IT wing ਬਣੇ ਆ ਇਹ ਜਦੋਂ ਵੀ ਕੋਈ ਮਤਲਬ ਉਹ ਜਥੇਦਾਰ ਕੋਈ ਵੱਡੇ ਬੋਲਦੇ ਆ ਜਾਂ ਕੋਈ ਵੱਡੇ ਕੋਈ ਲੀਡਰ ਬੋਲਦੇ ਆ, ਨਾਲ ਦੀ ਨਾਲ ਹੀ ਉਹ ਐਕਟਿਵ ਹੋ ਜਾਂਦੇ ਆ।
ਜੀ।
ਫਿਰ ਉਹ ਨਾ ਇਹੋ ਜਿਹੇ ਗੰਦੇ ਗੰਦੇ ਮੈਸੇਜ ਲਿਖਦੇ ਆ। ਹੁਣ ਮੈਂ ਦੇਖਦਾ ਪਿਆ ਜੀ ਆ ਬੜੇ ਗੰਦੇ ਗੰਦੇ ਮੈਸੇਜ ਜਿਹੜੇ ਆ ਰਹੇ ਹੈਗੇ ਆ। ਤੇ ਦੂਜਾ ਪਹਿਲਾ ਬਿਆਨ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਉਹ ਆਇਆ ਵੀ ਜਿਹੜੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਹੈ ਚਾਰ ਦੀਵਾਰੀ ਦੇ ਅੰਦਰ ਰਹਿ ਜਾਂਦੇ ਆ, ਇਹ ਤੋਂ ਬਾਅਦ ਦੇ ਵਿੱਚ ਕਿੰਨੀ ਉੱਤੇ ਚਰਚਾ ਸ਼ੁਰੂ ਹੋ ਰਹੀ ਹੈ ਤੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਮੈਸੇਜ ਗਿਆ ਹੈਗਾ ਵਰਲਡ ਦੇ ਪੱਧਰ ਤੇ, ਵੀ ਬੜਾ ਇੱਕ ਨਿਰਾਸ਼ਾ ਵਾਲਾ ਕਹਿ ਸਕਦੇ ਆ ਵੀ ਇੱਕ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣ ਲਈ ਮਜਬੂਰ ਹੋਣਾ ਪਵੇ ਤੇ ਇਹ ਨਹੀਂ ਪਤਾ ਵੀ ਅੰਦਰ ਕਮੇਟੀ ਨੇ ਉਹਨਾਂ ਨੂੰ ਕਿਸ ਤਰ੍ਹਾਂ ਜਲੀਲ ਕੀਤਾ ਹੋਊਗਾ, ਵੀ ਕਿਹੋ ਜਿਹੀਆਂ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ।
ਬਿਲਕੁਲ, ਬਹੁਤ ਮੰਦਭਾਗਾ। ਕਿਸ ਤਰ੍ਹਾਂ ਦਾ, ਹਾਂ,
ਉਹ ਬੰਦੇ ਜਿਹਨੂੰ ਘਰੇ ਨਹੀਂ ਵੀ ਮੈਨੂੰ ਲੱਗਦਾ ਪਛਾਣਦਾ ਹੋਣਾ, ਉਹ ਬੰਦੇ ਯਾਰ ਇੱਕ ਸ਼੍ਰੀ ਅਕਾਲ ਤਖ਼ਤ ਦੇ ਚੁਣੇ ਹੋਏ ਜਥੇਦਾਰ ਨੂੰ ਮਤਲਬ ਸਵਾਲ ਜਵਾਬ ਕਰਦੇ ਪਏ ਆ, ਉਹਨਾਂ ਨੂੰ ਹਦਾਇਤਾਂ ਕਰਦੇ ਪਏ ਆ।
ਸਵਾਲ ਜਵਾਬ, ਹਾਂ ਬਿਲਕੁਲ।
ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਜੋ ਉਹਨਾਂ ਨੇ ਕੀਤਾ, ਹੁਣ ਅੱਜ ਬਿਆਨ ਜਿਹੜਾ ਜਥੇਦਾਰ ਸਾਹਿਬ ਦਾ ਆਇਆ, ਅੱਜ ਵੀ ਉਹਨਾਂ ਨੇ ਇਹੀ ਕਿਹਾ ਹੈਗਾ ਵੀ ਹੁਕਮ ਨੂੰ ਪੂਰਾ ਕਰੋ, ਠੀਕ ਹੈ, ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਉਹਨੂੰ ਪੂਰਾ ਕਰ ਦਿਓ ਯਾਰ, ਵੀ ਤੁਸੀਂ ਇਹ ਕੁਛ ਨਾ ਕਰੋ ਵੀ ਤੁਸੀਂ 7 ਮੈਂਬਰੀ ਕਮੇਟੀ ਨੂੰ ਬਰਕਰਾਰ ਰੱਖ ਕੇ ਉਹਦੇ ਮੁਤਾਬਕ ਭਰਤੀ ਦੁਬਾਰਾ ਸ਼ੁਰੂ ਕਰ ਲਓ।
ਨਹੀਂ, ਇੱਕ ਬਰਾੜ ਸਾਹਿਬ, ਇੱਕ ਗੱਲ ਹੋਰ ਆ ਨਾ, ਕਿਤੇ ਨਾ ਕਿਤੇ ਜਿਹੜੀ ਹੈਗੀ ਆ ਇਸ ਗੱਲ ਦੀ ਉਡੀਕ ਹੋ ਰਹੀ ਆ ਕਿ ਅਸੀਂ ਇਸ ਗੱਲ ਦੀ ਸਮਝ ਰੱਖਦੇ ਹਾਂ ਚਾਹੇ ਨਹੀਂ ਰੱਖਦੇ, ਪਰੰਤੂ ਜਦੋਂ ਸਿੱਖ ਕੌਮ ਦਾ ਇੱਕ ਇੱਕ ਵਿਅਕਤੀ ਇਸ ਗੱਲ ਲਈ ਪਹਿਰੇ ਦੇਣ ਲੱਗ ਗਿਆ ਨਾ, ਪਹਿਰਾ ਦੇਤਾ ਇਸ ਗੱਲ ਤੇ ਬਈ ਜੀ ਜਥੇਦਾਰ ਸਾਹਿਬ ਫੈਸਲਾ ਕਰੋ, ਇਹਨਾਂ ਨੂੰ ਬਾਦਲ ਪਰਿਵਾਰ ਨੂੰ ਜਿਹੜਾ ਹੈਗਾ ਪੰਥ ਦੇ ਵਿੱਚੋਂ ਬਾਹਰ ਕੱਢੋ, ਸੇਕ ਦਿਓ ਇਹਨਾਂ ਨੂੰ। ਤੇ ਜਿਵੇਂ ਇੱਕ ਬਿਆਨ ਵੀ ਆਇਆ ਸੀ ਕਿਸੇ ਮਤਲਬ ਚਿੰਤਕ ਦਾ, ਤੇ ਜਿਹੜੇ ਦੂਜੇ ਦਾਗੀ ਬਾਗੀ ਧੜੇ ਵਾਲੇ ਆ ਉਹਨਾਂ ਤੇ ਸਿਆਸੀ ਸਰਗਰਮੀਆਂ 'ਚ ਲਗਭਗ 10 ਸਾਲ ਪਾਬੰਦ ਕਰੋ ਵੀ ਉਹ ਹਿੱਸਾ ਨਹੀਂ ਲੈ ਸਕਦੇ, ਤਾਂ ਫੇਰ ਜਿਹੜੀ ਹੈਗੀ ਹੈ ਤਸਵੀਰ ਹੋਰ ਤਰ੍ਹਾਂ ਦੀ ਪੇਸ਼ ਹੋਊਗੀ। ਕਿਤੇ ਨਾ ਕਿਤੇ ਇਹ ਸਾਨੂੰ ਲੱਗਦਾ ਵੀ ਜਥੇਦਾਰਾਂ ਨੂੰ ਇਹ ਫੈਸਲਾ ਲੈਣਾ ਪਊਗਾ, ਕਿਉਂਕਿ ਹੌਲੀ ਹੌਲੀ ਗੱਲ ਆਈ ਜਾਂਦੀ ਹੈ। ਗੱਲ ਤਾਂ ਇਹ ਵੀ ਇਹਨਾਂ ਦਾ ਸਿਆਸੀ ਖਿੱਤੇ ਨੂੰ ਬਚਾਉਣ ਵਾਸਤੇ ਜੋ ਭਰਤੀ ਕਰ ਰਹੇ ਆ, ਜੋ ਸਿਸਟਮ ਜਿਹੜਾ ਪਰਚੀਆਂ ਕੱਟ ਰਹੇ ਆ, ਉਹਨੂੰ ਪਾਰਦਰਸ਼ਤਾ ਦੇ ਨਾਲ ਲਾਉਣ ਦੀ ਗੱਲ ਸੀ, 7 ਮੈਂਬਰੀ ਕਮੇਟੀ ਦੇ ਆਦੇਸ਼ਾਂ ਨੂੰ ਮੰਨਣ ਦੀ ਗੱਲ ਸੀ, ਪਰੰਤੂ ਇੱਥੇ ਇੰਨੀ ਕਾਹਲੀ ਪਈ, ਇਹ ਤਾਂ ਆਪਣੇ ਆਪ ਤੌਰ ਤੇ ਜਿਵੇਂ ਤੁਸੀਂ ਆਖਿਆ ਵੀ 18 ਲੱਖ ਵੋਟ ਪਈ ਆ ਤੇ 36 ਲੱਖ ਦੀ ਭਰਤੀ ਕਰਤੀ, ਕਿੱਧਰ ਨੂੰ ਤੁਰ ਗਏ ਆ? ਕਿਤੇ ਨਾ ਕਿਤੇ ਜਿਹੜਾ ਹੈਗਾ ਆਪਦਾ ਸਿਆਸੀ ਪੱਖ ਬਚਾਉਣ ਦੀ ਗੱਲ ਹੀ ਆ, ਧਰਮ ਦਾ ਤਾਂ ਜਿਹੜਾ ਇਹਨਾਂ ਨੂੰ ਕੋਈ ਫਿਕਰ ਹੀ ਨਹੀਂ, ਜਾਂ ਸਾਡੀ ਧਾਰਮਿਕ ਸੰਸਥਾ ਜਾਂ ਸਿੱਖ ਕੌਮ ਦਾ।
ਬਿਲਕੁਲ, ਪੰਜਾਬ ਦੇ ਵਿੱਚ ਬੜੀਆਂ ਵੰਡੀਆਂ ਪੈ ਗਈਆਂ ਹੈਗੀਆਂ ਵੀ ਵੱਖ-ਵੱਖ ਗਰੁੱਪ ਬਣ ਗਏ ਆ, ਵੱਖ-ਵੱਖ ਪਾਰਟੀਆਂ ਬਣਨੀਆਂ ਸ਼ੁਰੂ ਹੋ ਗਈਆਂ। ਤੇ ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਜਿੱਥੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸੰਬੰਧਿਤ ਗਰੁੱਪ ਸੀ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਵਾਰਸ ਪੰਜਾਬ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਉਹਨਾਂ ਨੇ ਭਰਤੀ ਅਜੇ ਸ਼ੁਰੂ ਕੀਤੀ ਨਹੀਂ ਕੀਤੀ, ਉਹ ਵੀ ਐਲਾਨ ਕੀਤਾ ਸੀ ਉਹਨੇ ਭਰਤੀ ਹੀ ਕਰਾਂਗੇ, ਪਰ ਉਹ ਪਤਾ ਨਹੀਂ ਅਜੇ ਉਹਨਾਂ ਨੇ ਭਰਤੀ ਸ਼ੁਰੂ ਕੀਤੀ ਹੈ ਨਹੀਂ ਕੀਤੀ। ਪਰ ਇਹਦੇ ਵਿੱਚ ਸੋਚਣ ਵਾਲੀਆਂ ਗੱਲਾਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਅਸੀਂ ਇਹੀ ਕਰਾਂਗੇ, ਮੈਂ ਤਾਂ ਇਹੀ ਕਹਿਣਾ ਵੀ ਤੁਹਾਡੇ ਕੋਲੇ ਹੁਣ ਇਸ ਟਾਈਮ ਵੇਖੋ ਪਾਵਰ ਹੈਗੀ ਹੈ, ਕਿਉਂਕਿ ਵੇਖੋ ਪਤਾ ਨਹੀਂ ਤੁਹਾਡੇ ਨਾਲ ਕੀ ਕਰਨਗੇ ਕਿ ਜਿਸ ਤਰ੍ਹਾਂ ਦੀ ਉਹ ਕਮੇਟੀ ਮੈਂਬਰ ਜਿਹੜੇ ਇਸ ਟਾਈਮ ਬਾਹਰ ਆ ਕੇ ਰੌਲਾ ਪਾ ਰਹੇ ਆ, ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਕਿਤੇ ਇਹ ਨਾ ਹੋਵੇ ਗਿਆਨੀ ਰਘਬੀਰ ਸਿੰਘ ਦੀ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦੇਣਾ ਹੋਵੇ, ਕਿਉਂਕਿ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਕਰ ਦੇਣਾ।
ਬਿਲਕੁਲ, ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਵੇ।
ਪਰ ਮਜਬੂਰੀ ਮਜਬਾਰੀ ਕੋਈ ਨਹੀਂ, ਮੇਰਾ ਖਿਆਲ ਹੈ ਜਥੇਦਾਰ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਆ ਵੀ ਹੁਣ ਜੋ ਕਰ ਸਕਦੇ ਆ ਕਰ ਦਿਓ।
ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਮੈਂ ਤਾਂ ਇਹ ਕਹਿਣਾ, ਪਹਿਲੀ ਗੱਲ ਤਾਂ ਇਹ ਵੀ ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਨੂੰ ਭੰਗ ਕਰਕੇ ਇਹਨਾਂ ਦੇ ਉਹਦੇ 5 ਮੈਂਬਰੀ ਕਮੇਟੀ, ਕੰਮ ਚਲਾਓ ਕਮੇਟੀ ਬਣਾ ਦੇਣ। ਠੀਕ ਹੈ,
ਇਹਦੇ ਵਾਸਤੇ ਸਰ ਹਰ ਇੱਕ ਵਿਅਕਤੀ ਨੂੰ, ਖਾਸ ਕਰਕੇ ਅਸੀਂ ਕਹਿੰਦੇ ਹਾਂ ਜਿਹਦੇ ਨਾਂ ਨਾਲ ਸਿੰਘ ਲੱਗਦਾ, ਉਹਨੂੰ ਟਿੱਪਣੀ ਕਰਨੀ ਚਾਹੀਦੀ ਆ।
ਹਾਂ, ਟਿੱਪਣੀ ਕਰਨੀ ਚਾਹੀਦੀ ਹੈ।
ਜਥੇਦਾਰਾਂ ਦੀ ਜਿਹੜੀ ਹੈਗੀ ਆ ਉਸ ਵੇਲੇ ਉਸ ਲੌਬੀ ਦੇ ਪਿੱਛੇ ਖੜਨਾ ਚਾਹੀਦਾ, ਉਹਨਾਂ ਨੂੰ ਫੈਸਲਾ ਕਰਨ ਦੀ ਤਾਕਤ ਦੇਣੀ ਚਾਹੀਦੀ ਆ ਵੀ ਹਾਂ ਸਾਡੇ ਨਾਲ ਸਾਰੀ ਦੁਨੀਆ ਹੈਗੀ ਆ, ਸਿੱਖ ਕੌਮ ਜਿੱਥੇ ਜਿੱਥੇ ਬੈਠੀ ਆ, ਉਹ ਫੈਸਲਾ ਕਰਕੇ ਇਹਨਾਂ ਨੂੰ ਕੱਢ ਕੇ ਬਾਹਰ ਮਾਰਨ। ਜਿਵੇਂ ਤੁਸੀਂ ਕਹਿੰਦੇ ਕੰਮ ਚਲਾਊ ਕਮੇਟੀ ਬਣ ਕੇ ਜਿਹੜਾ ਆਪਦੇ ਇਹ ਜਿਹੜੇ ਹੁਕਮ ਆ ਉਹਨਾਂ ਨੂੰ ਹੂਬਹੂ ਇਹਨਾਂ ਲੋਕਾਂ ਤੋਂ ਲਾਗੂ ਕਰਨ ਲਈ ਮਜਬੂਰ ਕਰਨਾ ਚਾਹੀਦਾ ਵੀ ਮੰਨੋ ਤੇ ਨਹੀਂ ਬਾਹਰ ਚੱਲੋ।
ਢਾਂਚਾ ਖੜਾ ਹੋ ਜੂਗਾ, ਕੋਈ ਦੂਜੀ ਗੱਲ ਨਹੀਂ। ਜਦੋਂ ਢਾਂਚਾ ਖੜਾ ਹੋ ਜੂ, ਉਦੋਂ ਬਾਅਦ ਸਰਬੱਤ ਖਾਲਸਾ ਸੱਦਿਆ ਜਾਵੇ, ਸਰਬੱਤ ਖਾਲਸਾ ਹੀ ਸਾਡੇ ਜਿਹੜੇ ਤਖਤਾਂ ਦੇ ਜਥੇਦਾਰ ਥਾਪੇ, ਕਿਸੇ ਕਮੇਟੀ ਨੂੰ ਅਧਿਕਾਰ ਹੀ ਨਾ ਹੋਵੇ ਵੀ ਉਹ ਜਥੇਦਾਰ ਲਾਵੇ, ਜਥੇਦਾਰਾਂ ਦੀ ਜਿਹੜੀ ਸਮਾਂ ਸੀਮਾ ਹੋਵੇ ਵੀ ਇੰਨਾ ਟਾਈਮ ਜਥੇਦਾਰ ਲਾਏ ਜਾਣਗੇ, ਸਰਬੱਤ ਖਾਲਸੇ ਵਿੱਚੋਂ ਕੱਢੇ ਜਾਣ ਜਥੇਦਾਰ।
ਜੀ ਬਿਲਕੁਲ ਬਿਲਕੁਲ, ਜਿਹੜੇ ਸਾਡੇ ਅਕਾਲ ਤਖਤ ਸਰ, ਅਕਾਲ ਤਖਤ ਦੇ
ਉਸ ਤੋਂ ਬਾਅਦ ਸਾਰੇ ਫੇਰ ਮੇਰਾ ਖਿਆਲ ਸ਼੍ਰੋਮਣੀ ਕਮੇਟੀ ਕੋਲ ਤਾਂ ਇਹ ਪਾਵਰ ਹੋਣੀ ਨਹੀਂ ਚਾਹੀਦੀ ਵੀ ਉਹ ਜਥੇਦਾਰ ਲਾਵੇ। ਆਹ ਹੀ ਜਿਹੜੇ 5-4 ਬੰਦੇ ਉੱਥੇ ਗਏ ਕਮੇਟੀ ਮੈਂਬਰ ਜਾ ਕੇ, ਪਤਾ ਨਹੀਂ ਜਥੇਦਾਰ ਸਾਹਿਬ ਨਾਲ ਕਿਸ ਤਰ੍ਹਾਂ ਦੀ ਉਹਨਾਂ ਨੇ ਭਾਸ਼ਾ ਵਰਤੀ ਹੋਊਗੀ ਜਾ ਕੇ ਇਹਨਾਂ ਨੇ।
ਕੀ ਜਥੇਦਾਰ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦੇ ਜਿਹੜੇ ਹੈਗੇ ਆ, ਬਿਲਕੁਲ ਸਿਧਾਂਤ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। ਪਰੰਤੂ ਹੁੰਦਾ ਕੀ ਆ, ਅੱਗੇ ਵੀ ਤੁਸੀਂ ਦੇਖੋ, ਅੱਗੇ ਵੀ ਜਲੀਲ ਹੁੰਦੀ ਰਹੀ ਆ ਸਾਡੀ ਸੰਸਥਾ। ਲਿਫਾਫਾ ਕਲਚਰ ਸੀ, ਜਥੇਦਾਰ ਜਿਹੜੇ ਜਾਂ ਪ੍ਰਧਾਨ ਜਿਹੜੇ ਤੁਹਾਡੇ ਲਿਫਾਫਿਆਂ ਚੋਂ ਨਿਕਲਦੇ ਸੀ, ਕਿਸੇ ਨੇ ਪਰਵਾਹ ਨਹੀਂ ਕੀਤੀ, ਕਿਸੇ ਨੇ ਸਵਾਲ ਉਠਾਉਣ ਦੀ ਗੱਲ ਨਹੀਂ। ਇਸ ਤਰ੍ਹਾਂ ਦੀ ਆ ਜੋ ਹੁਣ ਹਾਲਾਤ ਬਣੇ ਆ, ਇਸ ਤਰ੍ਹਾਂ ਦੀ ਨੌਬਤ ਹੀ ਨਹੀਂ ਆਉਣੀ ਸੀਗੀ। ਜਿਵੇਂ ਤੁਸੀਂ ਗੱਲ ਵੱਖ-ਵੱਖ ਜਿਹੜੀਆਂ ਟਕਸਾਲਾਂ, ਵੱਖ-ਵੱਖ ਜਿਹੜੀਆਂ ਸਿੱਖ ਸੰਸਥਾਵਾਂ ਦੇ ਮੁਖੀ ਆ, ਆਪਦੀ ਆਪਦੀ ਜਿਹੜੀ ਕਿ ਵਪਾਰ ਕਰਨ ਵਾਸਤੇ, ਆਪਦੀ ਰੋਟੀ ਸੇਕਣ, ਆਪਦਾ ਸਿਸਟਮ ਢਾਂਚਾ ਚਲਾਉਣ ਵਾਸਤੇ ਚੁੱਪ ਬੈਠੇ ਆ। ਕਿਉਂ ਨਹੀਂ ਅੱਜ ਚਿੰਤਾ ਦੇ ਵਿੱਚ ਸ਼ਾਮਲ ਹੁੰਦੇ? ਕਿਉਂ ਨਹੀਂ ਜਿਹੜਾ ਹੈਗਾ ਸਵੈ ਮੰਥਨ ਕਰਦੇ ਵੀ ਅਸੀਂ ਕਿੱਥੇ ਖੜੇ ਆ ਤੇ ਕਮੇਟੀ ਕਿੱਥੇ ਖੜੀ ਆ ਤੇ ਬਾਦਲ ਸਾਹਿਬ ਕਿੱਥੇ ਖੜੇ ਆ? ਇਸੇ ਦਾ ਨਤੀਜਾ, ਮੈਂ ਤੁਸੀਂ ਗੱਲ ਅੰਮ੍ਰਿਤਪਾਲ ਦੀ, ਇਸੇ ਦਾ ਨਤੀਜਾ ਜਿਵੇਂ ਆਉਂਦੀ ਚਿੰਤਾ ਜਿਹੜੀ ਹੈਗੀ ਆਉਣ ਵਾਲੀ ਆ ਆਉਂਦੇ ਦਿਨਾਂ ਦੇ ਵਿੱਚ, ਜਿਵੇਂ ਆਪਾਂ ਆਫ the record ਗੱਲ ਕਰਦੇ ਸੀ ਵੀ ਉਹਨਾਂ ਦੀ ਮੈਂਬਰਸ਼ਿਪ ਵੀ ਖਤਮ ਕਰਨ ਜਾ ਰਹੀ ਆ ਜਿਹੜੀ ਹੈਗੀ ਆ RSS ਇਸ਼ਾਰੇ ਤੇ।
ਇਹ ਮਤਲਬ ਕੱਲ੍ਹ ਨੂੰ ਤਰੀਕ ਹੈ ਕੋਰਟ ਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪਤਾ ਨਹੀਂ ਕਿਸ ਤਰ੍ਹਾਂ ਦਾ ਫੈਸਲਾ ਹੋਣਾ।
ਹਾਂ, ਬਿਲਕੁਲ,
ਜੇ ਅਗਰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਖਤਮ ਹੋ ਜਾਂਦੀ ਆ, ਜੇ ਉਹਨਾਂ ਦੀ ਸੀਟ ਖਤਮ ਉੱਥੇ ਉਹਨੂੰ ਖਤਮ ਕਰ ਦਿੰਦੇ, ਖਾਰਜ ਕਰ ਦਿੰਦੇ ਆ, ਫਿਰ ਡੈਮੋਕ੍ਰੇਸੀ ਤੇ ਵੀ ਇੱਕ ਸਵਾਲ ਖੜਾ ਹੋਊਗਾ ਵੀ ਜੇ ਅਗਰ ਬੰਦਾ ਡੈਮੋਕ੍ਰੇਸੀ ਦੇ ਵਿੱਚ ਆ ਕੇ ਚੋਣ ਲੜ ਕੇ ਜਿਹਨੂੰ ਲੱਖਾਂ ਲੋਕਾਂ ਨੇ ਜਿਤਾ ਕੇ ਭੇਜਿਆ ਹੋਵੇ, ਠੀਕ ਹੈ, ਉਸ ਸੰਵਿਧਾਨ ਦੇ ਅੰਦਰ, ਤੇ ਉਸ ਬੰਦੇ ਨੂੰ ਮੌਕਾ ਨਾ ਦੇਣਾ ਉੱਥੇ ਜਾਣ ਦਾ ਵੀ, ਤੇ ਮੇਰਾ ਖਿਆਲ ਆ ਫਿਰ ਇਹ ਇੱਕ ਵੱਖਰੀ ਗੱਲ ਵਾਲੀ ਗੱਲ ਹੀ ਹੋ ਗਈ।
ਬਹੁਤ ਵੱਡਾ ਸਵਾਲ।
ਫਿਰ ਕਹਿੰਦੇ ਆ ਵੀ ਉਹ ਜਿਹੜੀਆਂ
ਬਿਲਕੁਲ, ਜਿਵੇਂ ਜਿਹੜੇ ਆਪਾਂ ਇਸ ਗੱਲ ਨੂੰ ਵੱਖਵਾਦੀ, ਅੱਤਵਾਦੀ ਜਾਂ ਹੋਰ ਗੱਲ ਕਹਿ ਦਿੰਦੇ ਆ ਵੀ ਲੋਕ ਜਿਹੜੇ ਹੈਗੇ ਮੰਨਦੇ ਨਹੀਂ ਵੀ ਜਿਹੜਾ ਸੰਵਿਧਾਨ ਇਹ ਸਿੱਖਾਂ ਵਾਸਤੇ ਹੋਰ ਤਰ੍ਹਾਂ ਦਾ ਕੰਮ ਕਰਦਾ ਤੇ ਜਿਹੜਾ ਹੈਗਾ ਹੋਰ ਜਿਹੜੀਆਂ ਹੈਗਾ ਜਿਹੜੀਆਂ ਲੋਕ ਆ ਉਹਨਾਂ ਵਾਸਤੇ ਹੋਰ ਤਰ੍ਹਾਂ ਤੇ ਹਾਂ ਜੀ ਬਿਲਕੁਲ,
ਹਾਂ ਹਾਂ ਲੋਕ ਆ ਜਿਹੜੇ ਉਹਨਾਂ ਵਾਸਤੇ ਵੱਖਰਾ, ਜਿਵੇਂ ਜੰਮੂ ਕਸ਼ਮੀਰ ਦਾ ਇੱਕ ਬਹੁਤ ਵੱਡਾ ਇੱਕ ਜਿਹਤੇ ਆਰੋਪ ਸੀਗੇ, ਮਤਲਬ ਕੋਈ ਅੱਤਵਾਦ ਨਾਲ ਸੰਬੰਧਿਤ ਆ, ਪਰ ਉਸ ਬੰਦੇ ਨੂੰ ਮੌਕਾ ਮਿਲ ਗਿਆ ਵੀ ਤੁਸੀਂ ਆਪਦਾ ਲੋਕ ਸਭਾ ਜਾਓ, ਆਪਣੀ ਗੱਲ ਰੱਖੋ ਲੋਕਾਂ ਦੀ।
ਬਿਲਕੁਲ।
ਪਰ ਇਹਨੂੰ ਵੀ ਮਿਲਣਾ ਚਾਹੀਦਾ, ਜੇ ਮਗਰ ਇਹਨੂੰ ਮੌਕਾ ਮਿਲੂਗਾ ਉੱਥੇ ਉਸ ਹਲਕੇ ਦੀ ਜਿਹੜੀ ਗੱਲਬਾਤ ਜਾ ਕੇ ਰੱਖੂਗਾ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਹੋਰ ਵਧੂਗਾ ਸੰਵਿਧਾਨ ਦੇ ਉੱਪਰ ਤੇ ਡੈਮੋਕ੍ਰੇਸੀ ਦੇ ਵਿੱਚ, ਨਹੀਂ ਤਾਂ ਲੋਕਾਂ ਦਾ ਵਿਸ਼ਵਾਸ ਹੋਰ ਉੱਡੂਗਾ।
ਬਿਲਕੁਲ,
ਕਿਉਂਕਿ ਮੇਰਾ ਖਿਆਲ ਆ ਵੀ ਦੂਜੇ ਪਾਸੇ ਜਿਹੜਾ ਵਿਵਾਦ ਹੁਣ ਇੱਥੇ ਸਿੱਖ ਸੰਸਥਾਵਾਂ ਦਾ ਚੱਲ ਰਿਹਾ, ਇਸ ਵਿਵਾਦ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਗਿਆ, ਠੀਕ ਹੈ, ਕਿੱਡੇ ਵੱਡੇ ਵੱਡੇ ਮੁੱਦੇ ਪੰਜਾਬ ਨਾਲ ਸੰਬੰਧਿਤ ਜਿਹੜੇ ਹੈਗੇ ਆ, ਜਿਹੜੇ ਵਿਰੋਧੀਆਂ ਵੱਲੋਂ ਚੱਕੇ ਜਾਣੇ ਚਾਹੀਦੇ ਆ, ਪਰ ਸ਼੍ਰੋਮਣੀ ਅਕਾਲੀ ਦਲ
ਜੀ, ਚੱਕੇ ਜਾਣੇ ਚਾਹੀਦੇ। ਹੂੰ
ਜਿੰਨੇ ਵੀ ਹੈਗੇ ਆ ਅਕਾਲੀ ਦਲ ਬਣੇ ਆ, ਉਹ ਤਾਂ ਇੱਕ ਦੂਜੇ ਨੂੰ ਭੰਡਣ ਤੇ ਲੱਗੇ ਹੋਏ ਆ।
ਬਿਲਕੁਲ।
ਉਹਨਾਂ ਨੂੰ ਪੰਜਾਬ ਦੇ ਮਸਲਿਆਂ ਨਾਲ ਤਾਂ ਕੋਈ ਗੱਲਬਾਤ ਹੀ ਨਹੀਂ, ਭਾਵੇਂ ਉਹ ਕੋਈ ਵੀ ਅਕਾਲੀ ਦਲ ਹੋਵੇ ਜਾਂ ਸਿਮਰਨਜੀਤ ਮਾਨ ਦੇ ਅਕਾਲੀ ਦਲ ਦੀ ਗੱਲ ਕਰ ਲਓ ਜਾਂ ਕਿਸੇ ਹੋਰ ਦੀ ਗੱਲ, ਇਹ ਤਾਂ ਆਪਦਿਆਂ ਦੀਆਂ ਲੱਤਾਂ ਵੱਢਣ ਲੱਗੇ ਹੋਏ ਆ ਵੀ ਇਹਨਾਂ ਨੂੰ ਵੱਢ ਕੇ ਸੱਟ ਲਓ, ਦੂਜੇ ਭਾਵੇਂ ਆ ਕੇ ਜੋ ਮਰਜ਼ੀ ਕਰੀ ਜਾਣ, ਸਾਨੂੰ ਕੋਈ ਪਰਵਾਹ ਨਹੀਂ ਗੀ।
ਬਿਲਕੁਲ।
ਇਹੀ ਸਿਸਟਮ ਜਿਹੜਾ ਚੱਲ ਰਿਹਾ ਹੈਗਾ। ਤੇ ਵਿਧਾਨ ਸਭਾ ਦੇ ਵਿੱਚ ਅੱਜ ਕਿਸ ਤਰ੍ਹਾਂ ਦੇ ਮੁੱਦੇ ਉੱਠਣਗੇ, ਕਿਸ ਤਰ੍ਹਾਂ ਦੇ ਬਿੱਲ ਪੇਸ਼ ਕੀਤੇ ਜਾਣਗੇ, ਤੇ ਬਾਅਦ ਦੀਆਂ ਗੱਲਾਂ। ਪਰ ਹੁਣ ਤਾਂ ਫਿਕਰ ਇਹ ਹੋਇਆ ਪਿਆ ਵੀ ਸਾਡੀ ਜਿਹੜੀ ਪੰਜਾਬ ਦੀ ਜਿਹੜੀ ਸਿੱਖ ਸੰਸਥਾਵਾਂ ਜਿਹੜੀਆਂ ਖਾਤਮੇ ਵਾਲੇ ਪਾਸੇ ਵਧ ਰਹੀਆਂ ਤੇ ਪਤਾ ਨਹੀਂ ਕੀ ਹੋ ਜਾਣਾ। ਤੇ ਜੇ ਅਗਰ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਢੁੱਡਾਂ ਮਾਰਨ ਲੱਗ ਪਏ ਆ ਲੋਕ, ਮੱਥਾ ਲਾ ਲਿਆ, ਜਿਹੜੇ ਬੰਦਿਆਂ ਨੂੰ ਘਰੇ ਨਹੀਂ ਕੋਈ ਪਛਾਣਦਾ ਤੇ ਉਹ ਬੰਦੇ ਸ਼੍ਰੀ ਅਕਾਲ ਤਖਤ ਦੇ ਜਥੇਦਾਰਾਂ ਨੂੰ
ਜਲੀਲ ਕਰਨ ਲੱਗੇ ਆ।
ਜਲੀਲ ਕਰਨ ਲੱਗ ਪਏ ਹੈਗੇ ਆ, ਤੇ ਉਹ ਬਾਹਰ ਆ ਕੇ ਮੀਡੀਆ ਦੇ ਵਿੱਚ ਆਪਦੀ ਹੋਂਦ ਦਿਖਾਉਣ ਦੇ ਮਾਰੇ ਤੇ ਉਹ ਵੱਖ-ਵੱਖ ਇੰਟਰਵਿਊ ਦੇ ਰਹੇ ਆ। ਮੇਰਾ ਖਿਆਲ ਹੈ ਲੋਕਾਂ ਨੂੰ ਜ਼ਿੰਮੇਵਾਰੀ ਬਣਦੀ ਆ ਪੰਜਾਬ ਦੇ ਲੋਕਾਂ ਦੀ ਵੀ ਇਹ ਕੱਲੇ ਕੱਲੇ ਬੰਦੇ ਦੀ ਜ਼ਿੰਮੇਵਾਰੀ ਬਣਦੀ ਆ, ਇਹ ਗਰੁੱਪ ਸਮਝ ਕੇ ਨਹੀਂ, ਤੁਸੀਂ ਸਿੱਖ ਹੋਣ ਦੇ ਨਾਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਪੋਰਟ ਕਰਨੀ ਹੈ।
ਬਿਲਕੁਲ। ਬਾਕੀ ਬਿਲਕੁਲ। ਦੂਜੀ ਗੱਲ ਇੱਕ ਹੋਰ ਬਰਾੜ ਸਾਹਿਬ ਦੇਖਿਓ ਵੀ ਜਿਹਨੇ ਵੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਪਰ ਉਹਦਾ ਰਿਹਾ ਕੱਖ ਨਹੀਂ, ਇਹ ਵੀ ਨੋਟ ਕਰ ਲੈਣ ਜਿਹੜੇ ਲੋਕ ਜਿਹੜੇ ਹੈਗੇ ਆ।
ਹਾਂ, ਨਹੀਂ ਇਹ ਤਾਂ ਵੇਖੋ, ਇਹ ਥੋੜਾ ਕਹਿੰਦੇ ਦੇਰ ਹੈ ਅੰਧੇਰ ਨਹੀਂ ਕਹਿ ਸਕਦੇ ਆਪਾਂ।
ਹਾਂ ਜੀ ਜੀ।
ਤੇ ਇਹ ਤਾਂ ਹੁਣ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਜਿਹੜੇ ਬੋਲਦੇ ਆ ਨਾ ਵੱਧ ਚੜ੍ਹ ਕੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਖਿਲਾਫ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲੈ ਕੇ ਤੁਸੀਂ ਦਰਕਿਨਾਰ ਕਰ ਰਹੇ ਹੋ, ਸਜ਼ਾ ਤਾਂ ਇਹਨਾਂ ਨੂੰ ਭੁਗਤਣੀ ਪੈਣੀ ਤੇ ਭੁਗਤੀ ਵੀ ਜਾਂਦੇ ਆ, ਪਰ ਇਦੂੰ ਗਾਂਹ ਜਾ ਕੇ ਹੋਰ ਸਜ਼ਾ ਭੁਗਤ ਸਕਦੇ ਆ।
ਬਿਲਕੁਲ।
ਪਰ ਲੋੜ ਅੱਜ ਹੈਗੀ ਆ ਵੀ ਇਹ ਸਾਡੀਆਂ ਸੰਸਥਾਵਾਂ ਸਾਰਿਆਂ ਨੂੰ ਇਕੱਠਿਆਂ ਹੋਣਾ ਚਾਹੀਦਾ, ਜਿਹੜੇ ਆ ਛੋਟੇ ਛੋਟੇ ਅਕਾਲੀ ਦਲ ਦੇ ਗਰੁੱਪ ਬਣੇ ਆ ਇਕੱਠੇ ਹੋਣੇ ਚਾਹੀਦੇ। ਜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੁਬਾਰਾ ਫੇਰ ਮਤਲਬ ਹੁਕਮਨਾਮਾ ਚਾੜ੍ਹ ਦੇਣ ਵੀ ਜਿੰਨੇ ਅਕਾਲੀ ਦਲ ਹੈਗੇ ਸਾਰੇ ਕਰੋ ਭੰਗ। ਤੇ ਹਾਂ
ਨਹੀਂ ਗੱਲ ਬਰਾੜ ਸਾਹਿਬ, ਇੱਕ ਗੱਲ ਹੋਰ ਸਮਝਣ ਦੀ ਗੱਲ ਇਹ ਵੀ ਆ ਵੀ ਜੇਕਰ ਇਸ ਲੈਵਲ ਤੇ ਗੱਲ ਹੁੰਦੀ ਆ, ਇਸ ਲੈਵਲ ਤੇ ਜਿਹੜੀ ਹੈਗੀ ਆ ਪੂਰਾ ਸੰਵਿਧਾਨ ਰਚਿਆ ਜਾਂਦਾ ਤੇ ਜਿਹੜੀ ਹੈਗੀ ਉਹਨੂੰ ਲਾਗੂ ਕਰਿਆ ਜਾਂਦਾ, ਤਾਂ ਤਸਵੀਰ ਜਿਹੜੀ ਹੈਗੀ ਆ ਹੋਰ ਹੋਣੀ, ਵਰਲਡ ਦੇ ਵਿੱਚ ਜੋ ਸਿੱਖਾਂ ਦੀ ਟੌਰ ਆ ਉਹਨੂੰ ਬਰਕਰਾਰ ਰੱਖਿਆ ਜਾਊਗਾ। ਪਰੰਤੂ ਹੁਣ ਤੁਸੀਂ ਇਹ ਦੇਖ ਲਓ ਵੀ ਜਿਵੇਂ ਜਿਹੜਾ ਗਿਆਨੀ ਹਰਪ੍ਰੀਤ ਜਥੇਦਾਰ ਸਾਹਿਬ ਹੋਰਾਂ ਨੇ ਕਿਹਾ ਵੀ ਸਾਡੀ ਮਨਸਾ ਤਾਂ ਇਹ ਸੀ ਵੀ ਜਿਹੜੀ ਹੈਗੀ ਆਪਾਂ ਵੀ ਗੱਲ ਹਰ ਵਾਸਤੇ ਇਹ ਕਰਦੇ ਆ, ਜਿਹੜੀ ਖੇਤਰੀ ਪਾਰਟੀ ਆ ਉਹਦੀ ਤਾਕਤ ਵਧਾਉਣ ਵਾਸਤੇ, ਜਿਹੜੀ ਸਿੱਖ ਸੰਸਥਾਵਾਂ ਦੇ ਜਿਹੜੇ ਹੈਗੇ ਆ ਪ੍ਰਬੰਧਾਂ ਦੇ ਵਿੱਚ ਸੁਧਾਰ ਲਿਆਉਣ ਵਾਸਤੇ, ਪੰਜਾਬ ਦੀ ਗੱਲ ਕਰਨ ਵਾਸਤੇ ਇੱਕ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਲਾਜ਼ਮੀ ਆ। ਹਰਪ੍ਰੀਤ ਹੋਰਾਂ ਨੇ ਵੀ ਚਿੰਤਾ ਕੀਤੀ ਵੀ ਸਾਡੀ ਤਾਂ ਮਨਸਾ ਹੀ ਇਹ ਸੀ, ਸਜ਼ਾ ਲਾ ਕੇ ਲੋਕਾਂ ਦੇ ਸਾਹਮਣੇ ਉਹਨੂੰ ਪੇਸ਼ ਕਰਕੇ ਵੀ ਲੋਕਾਂ ਜਿਹੜੀਆਂ ਆਪਦੀ ਝੋਲੀ 'ਚ ਪਾ ਕੇ ਤੁਸੀਂ ਜਿਹੜੀਆਂ ਹੈਗਾ ਲੋਕਾਂ ਦਾ ਵਿਸ਼ਵਾਸ ਜਿੱਤੋ, ਫਿਰ ਜਿਹੜਾ ਤੁਸੀਂ ਕੰਮ ਕਰਦੇ ਰਹੇ ਸਿਆਸੀ ਤੌਰ ਤੇ ਪੰਜਾਬ ਨੂੰ ਬਚਾਉਣ ਦਾ, ਪੰਜਾਬ ਨੂੰ ਜਿਹੜਾ ਹੈਗਾ ਫਿਰ ਖੁਸ਼ਹਾਲ ਕਰਦਾ, ਉਹ ਕਰੋ। ਪਿੱਛੇ ਜੋ ਕੁਝ ਹੋਇਆ ਉਹਨੂੰ ਛੱਡ ਦਿਓ, ਬਹੁਤ ਗਲਤੀਆਂ ਕੀਤੀਆਂ, ਕੋਈ ਅੱਜ ਨਹੀਂ ਲੰਬੇ ਸਮੇਂ ਤੋਂ, ਤੇ ਲੰਬੇ ਸਮੇਂ ਤੋਂ ਸੈਂਕੜੇ ਸਾਲ ਤੋਂ ਪਹਿਲਾਂ ਦੇ ਲੋਕ ਲੱਗੇ ਵੀ ਆ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਪਿੱਛੇ ਨਾ ਪਿੱਛੇ ਆਪਦੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ ਤੇ ਨਾਲ ਦੀ ਨਾਲ ਸਿੱਖ ਕੌਮ ਨੂੰ ਖਤਮ ਕਰਨ ਦੀਆਂ ਜਿਹੜੀਆਂ ਹੈਗੀਆਂ ਚਾਲਾਂ ਚੱਲੀਆਂ ਜਾਂਦੀਆਂ। ਪਰੰਤੂ ਕਿਤੇ ਨਾ ਕਿਤੇ ਜਾ ਕੇ ਜਿਵੇਂ ਜਥੇਦਾਰ ਸਾਹਿਬ ਦੀ ਗੱਲ ਸੀਗੀ, ਸਾਨੂੰ ਸਾਰਿਆਂ ਨੂੰ ਰਲ ਕੇ ਖੇਤਰੀ ਪਾਰਟੀ ਨੂੰ ਵੀ ਬਚਾਉਣ ਦੀ ਲੋੜ ਹੈ ਤੇ ਇਹ ਪਰਿਵਾਰ ਨੂੰ ਵੀ ਜਿਹੜਾ ਫੈਸਲਾ ਕਰ ਲੈਣਾ ਚਾਹੀਦਾ ਵੀ ਛੱਡ ਕੇ, ਜੇਕਰ ਜਿਹੜਾ ਨਹੀਂ ਚਾਹੁੰਦੇ ਲੋਕ ਨਿਮਾਣੇ।
ਨਿਮਾਣੇ ਸਿੱਖ ਦੇ ਰੂਪ 'ਚ ਕੰਮ ਕਰ ਸਕਦੇ ਆ ਪਾਰਟੀ ਦੇ ਨਾਲ, ਇੱਕ ਛੋਟੇ ਮੈਂਬਰ ਦੇ ਰੂਪ 'ਚ ਕੰਮ ਕਰ ਸਕਦੇ ਆ।
ਬਿਲਕੁਲ ਕਰ ਸਕਦੇ
ਪਰ ਇੱਕ ਚੀਜ਼ ਮੈਂ ਹੋਰ ਵੇਖੀ ਹੈ ਜਾਂਦੇ ਜਾਂਦੇ, ਮੈਂ ਗੱਲ ਜ਼ਰੂਰ ਸਾਂਝੀ ਕਰੂੰਗਾ ਵੀ ਜਿਹੜੇ ਬਾਦਲ ਸਾਹਿਬ ਦੇ ਬਹੁਤ ਨੇੜ ਦੀ ਇੱਕ ਲੋਕ ਜਿਹੜੇ ਹੈਗੇ ਆ, 8-10 ਲੋਕ ਹੈਗੇ ਆ, ਆਪਾਂ ਅੱਗੇ ਵੀ ਜ਼ਿਕਰ ਕਰਦੇ ਆਏ ਆ, ਜਾਂ ਹੋਰ ਉਹਨਾਂ ਦੇ ਥੱਲੇ ਵਾਲੇ ਲੈਵਲ ਤੇ ਵੀ ਬਹੁਤ ਲੋਕ ਸਪੋਰਟਰ ਹੈਗੇ ਆ, ਉਹ ਤਾਂ ਪਤਾ ਨਾ ਦਲੀਲ ਕੀ ਦਿੰਦੇ ਆ, ਕਹਿੰਦੇ ਵੀ ਪਾਰਟੀ ਚਲਾਉਣ ਵਾਸਤੇ ਬਹੁਤ ਤਕੜੇ ਬੰਦੇ ਦੀ ਜ਼ਰੂਰਤ ਹੈ।
ਜੀ। ਬਿਲਕੁਲ।
ਠੀਕ ਹੈ, ਵੀ ਜਿਹੜਾ ਪੈਸੇ ਵਾਲਾ ਬੰਦਾ ਇਹੀ ਪਾਰਟੀ ਚਲਾ ਸਕਦਾ, ਦਫ਼ਤਰਾਂ ਦੇ ਬੜੇ ਖਰਚੇ, ਦੂਜਾ ਤੀਜਾ। ਮੈਂ ਹੈਰਾਨ ਹਾਂ ਯਾਰ ਇਸ ਗੱਲ ਤੋਂ।
ਬਿਲਕੁਲ।
ਇਸ ਤੋਂ ਪਹਿਲਾਂ ਕਿੰਨੇ ਕੁ ਲੋਕ ਤਕੜੇ ਸੀ?
ਨਹੀਂ,
ਜੇ ਠੀਕ ਹੈ, ਉਦੋਂ ਵੀ ਪਾਰਟੀਆਂ ਚੱਲਦੀਆਂ ਸੀ।
ਬਾਦਲ ਪਰਿਵਾਰ ਵੀ ਤਾਂ ਥੱਲੇ ਤੋਂ ਮਿਹਨਤ ਕਰਕੇ ਆਏ ਆ।
ਜ਼ਰੂਰੀ ਨਹੀਂਗਾ ਜੇ ਅਗਰ ਉਹ ਪ੍ਰਧਾਨ ਰਹਿਣਗੇ ਤਾਂ ਪਾਰਟੀ ਚੱਲੂਗੀ, ਬਹੁਤ ਵੱਡਾ ਭੁਲੇਖਾ।
ਹਾਂ, ਉਵੇਂ।
ਤੁਸੀਂ ਯਾਰ ਕਿਸੇ ਆਮ ਬੰਦੇ ਨੂੰ ਜ਼ਿੰਮੇਵਾਰੀ ਤਾਂ ਦੇ ਕੇ ਵੇਖੋ ਵੀ ਲੋਕ ਤਾਂ ਆਪਦੇ ਹਿਸਾਬ ਨਾਲ ਸਾਰਾ ਕੁਝ ਕਰਦੇ ਆ।
ਇਹ ਅਸਲ
ਤੁਹਾਨੂੰ ਯਾਦ ਹੈ ਗੱਲ ਜਦੋਂ ਕਾਂਸ਼ੀ ਰਾਮ ਜਿਉਂਦਾ ਸੀਗਾ ਤੇ ਕਾਂਸ਼ੀ ਰਾਮ ਬਹੁਤ ਲੰਬੇ ਸਮੇਂ ਪੁਰਾਣੀ ਗੱਲ ਕਹਿੰਦੇ ਆ ਵੀ ਮੈਂ ਸੁਣੀ ਸੁਣਾਈ ਆ, ਮੈਨੂੰ ਉਦੋਂ ਪੱਕਾ ਦਾ ਮੈਨੂੰ ਨਹੀਂ ਪਤਾ। ਕਹਿੰਦੇ ਵੀ ਕਾਂਸ਼ੀ ਰਾਮ ਨੂੰ ਉਦੋਂ ਜਾਣਾ ਆਉਣਾ ਬਹੁਤ ਔਖਾ ਸੀ, ਕਹਿੰਦੇ ਵੀ ਕਾਂਸ਼ੀ ਰਾਮ ਨੇ ਹੈਲੀਕਾਪਟਰ ਲੈਣਾ ਸੀਗਾ ਤੇ ਉਹਨਾਂ ਦੀ ਪਾਰਟੀ ਨੇ ਜ਼ਿੰਮੇਵਾਰੀ ਲਾ ਦਿੱਤੀ ਸਾਰੇ ਵਰਕਰਾਂ ਦੀ ਵੀ ਇੱਕ ਇੱਕ ਰੁਪਈਆ ਇਕੱਠਾ ਕਰੋ ਤੇ ਆਪਾਂ ਹੈਲੀਕਾਪਟਰ ਲੈ ਕੇ ਦੇਣਾ ਕਾਂਸ਼ੀ ਰਾਮ ਨੂੰ।
ਇੱਕ ਇੱਕ ਰੁਪਈਆ ਲੈ ਕੇ 1 ਕਰੋੜ ਰੁਪਈਆ।
ਤੇ ਉਹਨਾਂ ਨੇ ਲੋਕਾਂ ਨੇ ਲਿਆ।
ਬਿਲਕੁਲ।
ਠੀਕ ਹੈ, ਕਾਂਸ਼ੀ ਰਾਮ ਹੈਲੀਕਾਪਟਰ ਤੇ ਉੱਡਣ ਲੱਗ ਪਿਆ। ਲੋਕ ਥੱਲਿਓਂ ਚੱਕ ਕੇ ਤਾਂ ਉੱਡਣ ਲਾ ਦਿੰਦੇ ਆ ਤੇ ਉੜਦਿਆਂ ਨੂੰ ਥੱਲੇ ਵੀ ਲਾ ਲੈਂਦੇ।
ਥੱਲੇ ਵੀ ਲਾ ਦਿੰਦੇ ਆ।
ਇਹ ਗੱਲ ਸੋਚਣ ਦੀ ਜ਼ਰੂਰਤ ਹੈਗੀ ਆ ਕਲਿਆਣ ਸਾਹਿਬ।
ਬਿਲਕੁਲ।
ਪਰ ਸਾਡੀ ਚਿੰਤਾ ਸੀ, ਇਹ ਚਿੰਤਾ 'ਚ ਸ਼ਾਮਲ ਹੋਏ, ਇਹ ਵੀ ਚਿੰਤਾ ਬਹੁਤ ਕਰਦੇ ਸੀ ਆਫਲਾਈਨ, ਤੇ ਸਾਨੂੰ ਅਸੀਂ ਸਾਡੇ ਵਲਵਲੇ ਸੀ ਕੱਢਣੇ ਆ ਅਸੀਂ ਸਾਰੇ ਜਥੇਦਾਰ ਸਾਹਿਬਾਨ ਨੂੰ ਅਸੀਂ।
ਪਰ ਬਰਾੜ ਸਾਹਿਬ, ਇੱਕ ਗੱਲ ਜਿਹੜੀ ਹੈਗੀ ਹੈ ਜਾਂਦੇ ਜਾਂਦੇ ਕਰ ਲਈਏ ਵੀ ਜਿਹੜੇ ਲੋਕਾਂ ਦਾ ਤਾਣਾ ਬਾਣਾ, ਉਹ ਗਰਾਊਂਡ ਦੀ ਤਸਵੀਰ ਜਿਹੜੀ ਹੈਗੀ ਹੈ ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿਹੜੇ ਹੈਗੇ ਸਿਆਸੀ ਇਸ ਵੇਲੇ ਅਕਾਲੀ ਦਲ ਨੂੰ ਹੈੱਡ ਕਰਦੇ ਆ, ਉਹਨਾਂ ਕੋਲ ਸਹੀ ਤਸਵੀਰ ਪੇਸ਼ ਕਰਨ।
ਹਾਂ
ਸਿਰਫ ਇਹੀ ਨਾ ਦਿਖਾਓ ਕਿ ਵੀ ਤੁਹਾਡੇ ਬਿਨਾਂ ਕੁਛ ਨਹੀਂ ਹੋਣਾ ਤੇ ਤੁਹਾਡੇ ਬਿਨਾਂ ਪਾਰਟੀ ਜਿਹੜੀ ਹੈਗੀ ਨਹੀਂ ਚੱਲਣੀ। ਪਰੰਤੂ ਬਹੁਤ ਜਿਹੜੇ ਲੋਕ ਆਪ ਖੁਦ ਬੈਠੇ ਆ, ਉਹ ਵੀ ਸੁਖਬੀਰ ਬਾਦਲ ਤੋਂ ਬਹੁਤ ਸਿਆਣੇ ਵੀ ਹੈਗੇ ਆ, ਪਰੰਤੂ ਤੁਸੀਂ ਜਿਹੜਾ ਆਗੂ ਹੁੰਦਾ, ਜਿਹੜਾ ਮੋਢੀ ਹੁੰਦਾ, ਉਹਦਾ ਕਈ ਵਾਰੀ ਆਪ ਦੀ ਜਿਹੜੀ ਚੌਧਰ ਛੱਡਣ ਨੂੰ ਚਿੱਤ ਹੀ ਨਹੀਂ ਕਰਦਾ, ਤੇ ਕੁਛ ਜਿਹੜੇ ਤਾਣਾ ਬਾਣਾ ਬੁਣਨ ਵਾਲੇ, ਉਹ ਕਹਿਣ ਵਾਲੇ ਬੰਦੇ, ਉਹ ਵੀ ਨਹੀਂ ਉਹਨਾਂ ਤੋਂ ਖਹਿੜਾ ਛੱਡਦੇ ਹੁੰਦੇ। ਪਰੰਤੂ ਤਸਵੀਰ ਸਹੀ ਪੇਸ਼ ਕਰਕੇ ਅਕਾਲੀ ਦਲ ਨੂੰ ਬਚਾ ਕੇ ਸਿੱਖ ਕੌਮ ਦੇ ਲਈ ਜਿਹੜਾ ਕੰਮ ਕਰਨ ਦੀ ਲੋੜ ਆ, ਤੇ ਤਾਂ ਹੀ ਸਾਡੀ ਜਿਹੜੀ ਸਿੱਖ ਸੰਸਥਾ ਜਿਹੜੀ ਹੈਗੀ ਆ ਇਸ ਘੇਰੇ ਚੋਂ, ਇਹ ਵਿਵਾਦਾਂ ਚੋਂ ਬਾਹਰ ਨਿਕਲੂ, ਜੇਕਰ ਅਸੀਂ ਸਹੀ ਫੈਸਲਾ ਕਰ ਲਾਂਗੇ। ਬਸ।
ਬਿਲਕੁਲ, ਜੇ ਅਗਰ ਅਸੀਂ ਗਰਾਊਂਡ ਪੱਧਰ ਤੇ ਜਿਹੜੇ ਆਮ ਲੋਕ ਹੈ, ਆਮ ਲੋਕ ਵੀ ਨਿਕਲ ਕੇ ਬਾਹਰ ਆਓ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਪੋਰਟ ਕਰੋ। ਜੋ ਸਾਡੇ ਜਥੇਦਾਰ ਸਾਹਿਬ ਕਹਿ ਰਹੇ ਆ ਵੀ ਹੁਕਮ ਕਰ ਰਹੇ ਆ, ਅਸੀਂ ਉਹਨਾਂ ਦੇ ਪੂਰੇ ਉਤਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਜਿਹੜੀ ਸਾਡੀ ਸਿੱਖ ਸੰਸਥਾ, ਸਰਮੌਰ ਸੰਸਥਾ ਜਿਹੜੀ ਸਾਡੀ ਉਹ ਬਚ ਸਕੇ, ਕਿਉਂਕਿ ਮਿੰਨੀ ਪਾਰਲੀਮੈਂਟ ਸਾਡੀ ਇੱਕ ਸ਼੍ਰੋਮਣੀ ਕਮੇਟੀ ਹੁੰਦੀ ਹੈ ਤੇ ਦੂਜੇ ਪਾਸੇ ਜਿਹੜੀ ਸਰਮੌਰ ਸੰਸਥਾ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰਾਂ ਵੱਲੋਂ ਹੁਕਮ ਕੀਤੇ ਜਾਂਦੇ ਆ ਵੀ ਜਿੰਨੇ ਵੀ ਥੱਲੇ ਜਿਹੜੇ ਸਾਡੇ ਜਥੇਦਾਰ ਆਪਣੇ ਆਪ ਨੂੰ ਕਹਾਉਂਦੇ ਹੈਗੇ ਆ ਜਾਂ ਆਗੂ ਕਹਾਉਂਦੇ ਹੈਗੇ ਆ, ਉਹ ਧਿਆਨ ਦੇਣ ਤਾਂ ਕਿ ਰੋਜ਼ ਵਿਵਾਦ ਜਿਹੜੇ ਇਹ ਖੜੇ ਹੋ ਰਹੇ ਆ ਬਹੁਤ ਵੱਡੇ ਪੱਧਰ ਤੇ ਨੁਕਸਾਨਦੇਹ ਆ ਤੇ ਬਹੁਤ ਵੱਡਾ ਜਿਹੜਾ ਸਿੱਖ ਕੌਮ ਦਾ ਨੁਕਸਾਨ ਹੋ ਰਿਹਾ ਹੈਗਾ।
ਬਿਲਕੁਲ।
ਤੇ ਜਿਹੜੇ ਸਾਡੇ ਐਮਪੀ ਬਣ ਕੇ ਗਏ ਆ, ਤੁਸੀਂ ਨਹੀਂ ਜਿੱਤੇ ਤਾਂ ਕੋਈ ਗੱਲ ਨਹੀਂ, ਉਹ ਜਿੱਤ ਗਏ ਆ, ਪਰ ਹੈ ਤਾਂ ਸਿੱਖ ਪਰਿਵਾਰਾਂ ਦੇ, ਉਹਨਾਂ ਦੀ ਸਪੋਰਟ ਕਰੋ ਤਾਂ ਕਿ ਜਿਹੜੀਆਂ ਉਹਨਾਂ ਦੀਆਂ ਸੀਟਾਂ ਬਚੀਆਂ ਰਹਿਣ ਤੇ ਪੰਜਾਬ ਦੇ ਵਿੱਚ ਇੱਕ ਜਿਹੜੀ ਸਿੱਖਾਂ ਦੀ ਵੱਖਰੀ ਹੋਂਦ ਆ ਉਹ ਬਣੀ ਰਹੇ ਤੇ ਸਾਡਾ ਨੁਕਸਾਨ ਨਾ ਹੋਵੇ।
ਬਣੀ ਰਹੇ।
ਪੰਜਾਬ ਦੀ ਇੱਕ ਖੇਤਰੀ ਪਾਰਟੀ ਇੱਕ ਜਿਹੜੀ ਉਹ ਬਣ ਕੇ ਉੱਭਰੇ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਆਪੇ ਸਾਥ ਦੇਣਗੇ। ਤੇ ਹੁਣ ਘਰ ਘਰ ਬੱਚੇ ਬੱਚੇ ਨੂੰ ਜ਼ਰੂਰਤ ਹੈਗੀ ਆ ਵੀ ਉਹ ਸ੍ਰੀ ਅਕਾਲ ਤਖਤ ਦੀ ਸਪੋਰਟ ਕਰਨ ਤੇ ਵਾਇਲੈਂਸ ਨਹੀਂ, ਆਪਦਾ ਮੈਸੇਜ ਦੇਣ, ਚਿੱਠੀਆਂ ਦੇਣ। ਜਿਹੜੇ ਵੱਡੇ ਹੋਰ ਵੀ ਗਰੁੱਪ ਜਿਹੜੇ ਹੈਗੇ ਆ ਇਸ ਟਾਈਮ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਇੱਕ ਵਾਰ ਸ੍ਰੀ ਅਕਾਲ ਤਖਤ ਜਥੇਦਾਰ ਦੀ ਸਪੋਰਟ ਦੇ ਵਿੱਚ ਜ਼ਰੂਰ ਆਉਣ, ਕਿਉਂਕਿ ਅਜੇ ਤੱਕ ਵੱਡੇ ਵੱਡੇ ਜਿਹੜੇ ਲੀਡਰ ਹੈਗੇ ਆ ਵੱਖ-ਵੱਖ ਪਾਰਟੀਆਂ ਦੇ, ਉਹ ਬੋਲੇ ਨਹੀਂ ਗੇ, ਚੁੱਪ ਕੀਤੇ ਬੈਠੇ ਆ ਤੇ ਇਹ ਲਗਾਤਾਰ ਜਿਹੜੀ ਕਿਰਦਾਰ ਕੁਸ਼ੀ ਜਿਹੜੀ ਉਹਨਾਂ ਦੀ ਲੋਕਾਂ ਦੀ ਹੋ ਰਹੀ ਹੈਗੀ ਆ ਤੇ ਇਹਦੇ ਕੋਲ ਗੁਰੇਜ਼ ਕਰਨਾ।
ਬਹੁਤ ਚਿੰਤਾ ਦੀ ਵਿਸ਼ਾ ਹੈ। ਸਿੱਖ ਸੰਸਥਾਵਾਂ, ਸਿੱਖ ਚਿੰਤਕ ਵੀ ਇਸ ਵੇਲੇ ਚੁੱਪ ਆ।
ਚੁੱਪ ਹੈ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਸੀਟ ਬਚਾਉਣ ਦੀ ਵੀ ਲੋੜ ਹੈਗੀ ਆ ਤੇ ਸਾਰੇ ਹੀ ਲੋਕ ਤੇ ਸਾਰੇ ਹੀ ਜਿਹੜੇ ਜਥੇਦਾਰ ਸਾਹਿਬਾਨ ਵੀ ਆ ਜਾਂ ਹੋਰ ਲੋਕ ਵੀ ਹੈਗੇ ਆ, ਉਹ ਵੀ ਉਧਰਲੇ ਪਾਸੇ ਧਿਆਨ ਦੇਣ, ਜਿਹੜੀ ਉਹਦੀ ਸੀਟ ਆ ਜਿਹੜੀ ਬਚ ਸਕੇ।
ਬਿਲਕੁਲ ਜੀ।
ਉਮੀਦ ਕਰਦੇ ਆ ਸਾਡੀ ਇਸ ਚਿੰਤਾ ਨੂੰ ਤੁਸੀਂ ਵੀ ਸਾਡੀ ਚਿੰਤਾ ਦੇ ਵਿੱਚ ਸ਼ਾਮਲ ਹੋਵੋਗੇ ਤੇ ਤੁਸੀਂ ਅੱਗੇ ਜਾ ਕੇ ਹੋਰ ਲੋਕਾਂ ਨੂੰ ਇਸ ਤਰ੍ਹਾਂ ਦੇ ਮੈਸੇਜ ਦਿਓਗੇ ਵੀ ਨਾ ਲੜੋ ਤੇ ਅਸੀਂ ਇੱਕ ਹੋ ਜਾਈਏ ਤੇ ਇੱਕ ਹੋ ਕੇ ਰਹੀਏ ਤੇ ਸਾਡੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਮੌਰ ਸੰਸਥਾ ਉਹਨੂੰ ਹੋਰ ਉੱਚਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਿਆਣ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਓਕੇ ਜੀ।
ਗੱਲਬਾਤ ਕੀਤੀ ਜੀ ਸਾਰੀ, ਕਲਿਆਣ ਸਾਹਿਬ ਚਲੇ ਗਏ ਹੈਗੇ ਆ ਤੇ ਤੁਸੀਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰ ਲਓ। ਪਤਾ ਨਹੀਂ ਅਸੀਂ ਕਿਸ ਤਰ੍ਹਾਂ ਦਾ ਜਿਹੜਾ ਇਹ ਸਾਰਾ ਸਿਸਟਮ ਕੀਤਾ ਹੈਗਾ, ਕੀ ਸਾਡੀ ਜਿਹੜੀ ਗੱਲਬਾਤ ਹੈ ਕਿੰਨੀ ਚੰਗੀ ਲੱਗੀ ਹੋਊਗੀ ਤੁਹਾਨੂੰ, ਕਿੰਨੀ ਮਾੜੀ ਲੱਗੀ ਹੋਊਗੀ। ਅਸੀਂ ਕਿਸੇ ਨੂੰ ਇੱਕ ਨੂੰ ਟਾਰਗੇਟ ਨਹੀਂ ਕੀਤਾ। ਜੋ ਹੋ ਰਿਹਾ ਪੰਜਾਬ ਦੇ ਵਿੱਚ, ਜੋ ਸਿੱਖ ਸੰਸਥਾਵਾਂ ਦੇ ਨਾਲ ਗੱਲਬਾਤ ਇਸ ਟਾਈਮ ਹੋ ਰਹੀ ਹੈ, ਉਹਨੂੰ ਲੈ ਕੇ ਚਿੰਤਾ ਕੀਤੀ ਸੀ। ਉਮੀਦ ਕਰਦੇ ਹਾਂ ਤੁਸੀਂ ਸਾਡੀ ਗੱਲਬਾਤ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।